ਕਿਉਂ ਬੇਬੇ, ਸਾਨੂੰ ਲੋਕ ਚਿਹੜਾ ਕਰਨਗੇ ਵੀ ਲਿਆ ਕੇ ਸਾਂਭੀ ਵੀ ਨੀ ਗੀ।
ਲੈ ਨਾਨੀ, ਤੇਰੀਆਂ ਲੱਤਾਂ ਦੱਬ ਦਿੰਨਾ ਮੈਂ।
ਵੀ 5 ਕਿੱਲੇ ਮੇਰੇ ਪੁੱਤ ਦੇ ਨਾਂ ਹੋ ਜਾਣ।
ਪਾਣੀ ਨੂੰ ਕੀ ਹੋ ਗਿਆ? ਟਕਿਆ ਤਾਂ ਪਿਆ, ਚੱਕ ਕੇ ਪੀ ਲੈ। ਹੁਣ ਭਾਲਦੀ ਆ ਫਰਿੱਜ ਵਾਲਾ ਪਾਣੀ।
ਨਾਲੇ ਮੇਰੀ ਇੱਕ ਗੱਲ ਸੁਣ ਲੈ।
ਕਰ ਲਿਆ ਹੈ ਕੰਮ?
ਹਾਂ ਨਾਨੀ, ਥੋੜੇ ਜਿਹੇ ਰਹਿ ਗਏ ਕੰਮ ਬਸ।
ਹਾਂ।
ਆ ਮੈਂ ਸਹੀ ਮੰਨਣੀ ਨੇ ਅੰਦਰ ਬਸ ਨਵਾ ਕੇ।
ਤੂੰ ਆ ਜਾ ਫਿਰ ਕਰਕੇ ਕੰਮ, ਆਪਾਂ ਰੋਟੀ ਪਕਾ ਕੇ ਖਾਣੇ ਆਂਗੇ।
ਹਾਂ ਹਾਂ, ਬਸ ਨਾਨੀ ਆ ਗਿਆ ਮੈਂ, ਨਵਾਦਾ ਮੈਂ।
ਬਸ ਆ ਜਾ, ਕਰਿਆ ਕਰਿਆ ਬੰਨਿਆ ਮੈਂ ਅੰਦਰ ਸੰਨੀ ਸੁੰਨੀ ਲਾਇਆ।
ਠੀਕ ਆ, ਠੀਕ ਆ। ਹਾਂ ਹਾਂ,
ਕੀ ਕਰੀਏ ਨਾ ਪੁੱਤ?
ਕੁਛ ਨਹੀਂ ਵੀ, ਜਾ ਕੇ ਆਉਂਦਾ ਸੀ ਕਿਤੇ, ਆ ਮੋਟਰਸਾਈਕਲ ਜਾਂ ਸਾਫ਼ ਕਰਦਾ ਸੀ।
ਉਰੇ ਆ, ਮੇਰੀ ਗੱਲ ਜੀ ਸੁਣ ਮਾੜੀ ਜੀ।
ਕੀ ਹੈ?
ਉਹ ਮੈਂ ਤਾਂ ਤੇਰੇ ਨਾਲ ਗੱਲ ਕਰਦੀ ਸੀਗੀ, ਤੇਰੀ ਮਾਸੀ ਨੀ ਗੀ ਦੇਖਾ, ਉਹਨੇ ਦੇਖਾ ਆਪਦਾ ਮੁੰਡਾ ਉੱਥੇ ਛੱਡ ਰੱਖਿਆ ਤੇਰੀ ਨਾਨੀ ਕੋਲੇ।
ਕਿਵੇਂ? ਹਾਂ ਹਾਂ ਹਾਂ, ਨਾਨਕੀ ਹੈ।
ਹਾਂ, ਕਿਤੇ ਉਹ ਆਏ ਨਾ ਕਹਿੰਦੇ ਹੁਣ ਵੀ ਜਾਇਦਾਦ ਆ ਕਿਹੜੀ ਆਪਣੀ ਤੇ ਨਾਨੀ ਵਾਲੀ, ਕਿਤੇ ਆਪਦੇ ਨਾਂ ਨੂੰ ਨਾ ਕਰਵਾ ਲੈਣ ਉਹ।
ਅੱਛਾ, ਹਾਂ, ਇਹ ਵੀ ਕੋਈ ਪਤਾ ਨਹੀਂ ਹੈਗਾ, ਲਾਲਚ 'ਚ ਆ ਕੇ ਕਰਵਾ ਲੈਣ।
ਹਾਂ, ਮੈਂ ਤਾਂ ਐਂ ਕਹਿੰਦੀ ਸੀ ਵੀ ਦੇ ਆਪਾਂ ਤੇਰੀ ਨਾਨੀ ਨੂੰ ਉਰੇ ਲਿਆਈਏ।
ਹਾਂ, ਬਾਗ ਚੱਲਾਂਗੇ ਆਪਾਂ, ਲੈ ਆਵਾਂਗੇ ਫਿਰ।
ਹਾਂ, ਆਪਾਂ ਮਾੜਾ ਜਿਹਾ ਵੀਰਪਾਲ ਨੂੰ ਪੁੱਛ ਲਿਓ ਕਰਕੇ, ਛੁੱਟੀਆਂ ਦਾ ਕਰਕੇ ਗਈ ਹੋਈ ਹੈ ਨਾ।
ਚਲੋ ਵੀ ਮੈਂ ਕਰਦਾ ਵੀਰਪਾਲ ਨੂੰ ਫੋਨ, ਪੁੱਛਦਾ ਵੀ ਕੀ ਕਹਿੰਦੀ ਹੈਗੀ।
ਚੱਲ ਠੀਕ ਆ ਪੁੱਤ, ਲਾ ਲੈ।
ਹੈਲੋ।
ਹੈਲੋ ਵੀਰਪਾਲ, ਮੈਂ ਤੇਰੇ ਨਾਲ ਐਂ ਗੱਲ ਕਰਦਾ ਸੀ ਵੀ ਆਪਾਂ ਨਾਨੀ ਨੂੰ ਲਿਆਉਂਦੇ ਹਾਂ ਇੱਥੇ, ਵੀ ਆਪਾਂ ਸਾਂਭ ਸੂੰਭ ਲਾਂਗੇ ਉਹਨੂੰ।
ਹਾਂਜੀ। ਅੱਛਾ, ਜੇ ਤੁਸੀਂ ਨਾਨੀ ਨੂੰ ਲਿਆਉਂਗੇ ਫਿਰ ਮੈਂ ਨਹੀਂ ਆਉਂਦੀ ਹੁੰਦੀ, ਨਾਨੀ ਨੂੰ ਹੀ ਰੱਖ ਲਓ ਤੁਸੀਂ।
ਉਹ ਮੈਂ ਤੇ ਬੀਬੀ ਨੇ ਗੱਲ ਕਰੀ ਸੀਗੀ ਵੀ ਉਰੇ ਲਿਆਉਣੇ ਹੈਗੇ, ਵੀ ਆਪਾਂ ਸਾਂਭ ਲਾਂਗੇ, ਐਡੀ ਕੀ ਗੱਲ ਹੈਗੀ।
ਫਿਰ ਲੈ ਆਓ ਤੁਸੀਂ, ਮੈਂ ਕਿੱਥੋਂ ਹਟਾਉਣੀ ਆ, ਪਰ ਮੈਂ ਨਹੀਂ ਆਉਂਦੀ।
ਚੱਲ ਕੋਈ ਨਹੀਂ, ਦੇਖਦੇ ਹਾਂ।
ਠੀਕ।
ਵੀ ਮੈਂ ਕਰੀ ਸੀ ਗੱਲ ਵੀਰਪਾਲ ਨਾਲ, ਉਹ ਤਾਂ ਜਵਾਬ ਦੇ ਗਈ, ਕਹਿੰਦੀ ਮੈਂ ਨਹੀਂ ਆਉਂਦੀ, ਕਹਿੰਦੀ ਜੇ ਤੁਸੀਂ ਨਾਨੀ ਨੂੰ ਲਿਆਉਣਾ ਨਾ, ਕਹਿੰਦੀ ਲਿਆਓ, ਮੈਂ ਨਹੀਂ ਆਉਂਦੀ ਉਹਨਾਂ ਚਿਰ।
ਅੱਛਾ। ਹੂੰ। ਨਹੀਂ ਆਉਂਦੀ, ਨਾ ਆਉਣ ਦੇ, ਆਪਾਂ ਤਾਂ ਤੇਰੀ ਨਾਨੀ ਨੂੰ ਲੈ ਕੇ ਆਵਾਂਗੇ, ਆਪਾਂ ਨੂੰ ਤਾਂ ਜ਼ਮੀਨ ਥਾਂ ਹੀ ਮਤਲਬ ਆ।
ਹਾਂ, ਫਿਰ ਆਪਾਂ ਲਿਆਉਂਦੇ, ਨਹੀਂ ਆਉਂਦੀ ਨਾ ਆਉਣ ਦੇ।
ਹੋਰ ਉੱਧਰ ਵੀ ਤੂੰ ਐ ਲਾ ਲਾ 5-6 ਕਿੱਲੇ ਜਾਂਦੇ ਨੇਗੇ।
ਹਾਂ, ਇਹੀ ਕਰਦੇ ਹਾਂ।
ਚੱਲ ਫਿਰ ਅੱਜ ਹੀ ਚੱਲਦੇ ਆਂ ਪੁੱਤ, ਅੱਜ ਹੀ ਲਿਆਉਂਦੇ ਤੇਰੀ ਨਾਨੀ ਨੂੰ।
ਚਲੋ ਵੀ ਠੀਕ ਹੈ, ਜਿੱਥੇ ਮੈਂ ਜਾਣਾ ਸੀ ਮੈਂ ਉਹਨਾਂ ਨੂੰ ਜਵਾਬ ਦੇ ਦਿੰਦਾ, ਫਿਰ ਅੱਜ ਹੀ ਜਾਂਦੇ ਹਾਂ, ਲਿਆਉਂਦੇ ਹੈਗੇ।
ਚੱਲ ਠੀਕ ਆ ਪੁੱਤ, ਮੈਂ ਵੀ ਆ ਬਸ ਬਾਹਰ ਬੂਰ ਜੇ ਡਾਰੇ, ਆਪਾਂ ਹੁਣੀ ਵਗ ਚੱਲਾਂਗੇ।
ਜੇ ਬਾਹਲਾ ਔਖਾ ਹੁੰਨਾ ਅੰਮ੍ਰਿਤਪਾਲ, ਆਪਾਂ ਨੌਕਰ ਰੱਖ ਲੈਨੇ ਕੋਈ।
ਥੋੜਾ ਜਿਹਾ ਤਾਂ ਕੰਮ ਹੁੰਦਾ ਗਾ।
ਹੈਂ, ਰੱਖ ਲੈਨੇ ਕਿ ਔਖਾ ਹੁੰਨਾ, ਉਧਰ ਚੁੱਲ੍ਹੇ ਦਾ ਕਰਨਾ ਪੈਂਦਾ ਤੈਨੂੰ।
ਨਾ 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 ਨਾ, ਥੋੜਾ ਜਿਹਾ ਤਾਂ ਕੰਮ ਹੁੰਦਾ, ਮੈਂ ਟਾਈਮ ਨਾਲ ਨਿਬੇੜ ਦਿੰਦਾ ਗਾ।
ਤੇਰੀ ਮਾਸੀ ਕਿਵੇਂ ਆਉਂਦੀ ਹੈ?
ਤਾਰ ਤੇ ਮਾਸੀ ਦੋਨੇ ਤੁਰੇ ਹੁੰਦੇ ਨਾ ਬੇਬੇ।
ਹੂੰ।
ਹੋਰ ਨਾਨੀ ਠੀਕ ਹੈ? ਸਤਿ ਸ਼੍ਰੀ ਅਕਾਲ।
ਹਾਂ ਠੀਕ ਆ, ਤੁਸੀਂ
ਠੀਕ ਆ ਮਾਸੀ।
ਸਤਿ ਸ੍ਰੀ ਅਕਾਲ ਬੇਬੇ,
ਠੀਕ ਹੋ? ਸਤਿ ਸ੍ਰੀ ਅਕਾਲ।
ਹੋਰ ਅਮਰਤਾ?
ਹੋਰ ਠੀਕ ਆ?
ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ।
ਹਾਂ ਠੀਕ ਆ।
ਬਹਿ ਜਾ।
ਬਸ ਬਹਿਨੇ ਜੀ ਕੋਈ। ਹੋਰ ਨਾਨੀ ਠੀਕ ਰਹਿਣੀ ਆ? ਵਧੀਆ।
ਠੀਕ ਆਂਗੇ, ਵਧੀਆ ਤੁਰੇ ਫਿਰਦੇ ਬਸ ਇੱਥੇ ਜੀ ਉੱਥੇ ਜੀ।
ਹੋਰ ਬੀਬੀ ਕਹਿੰਦੀ ਚੱਲ ਤੇਰੀ ਨਾਨੀ ਕੋਲ ਹੀ ਜਾ ਆਉਂਦੇ ਆ।
ਮੈਂ ਕਿਹਾ ਚੱਲ ਮਿਲ ਆਉਂਦੇ ਆਂਗੇ, ਗਰਮੀ ਜੀ ਬਾਹਲੀ ਪੈਂਦੀ ਹੈ।
ਹੋਰ ਪਹਿਲਾਂ ਇਹਨੇ ਮਾਲ ਪਸ਼ੂ ਸਾਂਭਿਆ, ਗੋਹਾ ਗੂਹਾ ਸਿੱਟਿਆ, ਹੁਣ ਬਸ ਇਹ ਰੋਟੀ ਪਕਾ ਕੇ ਮੈਨੂੰ ਤਾਂ ਖਵਾਤੀ ਤੇ ਆਪ ਖਾਈ ਜਾਂਦਾ ਸੀਗਾ।
ਅੱਛਾ। ਅੱਛਾ, ਗਰਮੀ ਤੋਂ ਤਾਂ ਬਚੀ।
ਹਾਂ, ਗਰਮੀ ਤੋਂ ਤਾਂ ਬਚੀ, ਮੈਂ ਕਿਹੜਾ ਬਾਹਰ ਨਿਕਲਦੀ ਹਾਂ। ਮੈਂ ਤਾਂ ਹੁਣ ਬਾਹਰ ਆਈ ਨਿਕਲੀ ਤੀ, ਮੈਂ ਦੇਖਾਂ ਦੇ ਕੀ ਕਰਦਾ ਹੈਗਾ।
ਹਾਂ।
ਕੰਡਾ ਪਾ ਕੇ ਮਾਲ ਪਸ਼ੂ ਬੰਨ ਕੇ ਅੰਦਰ ਬਸ ਇਹ ਰੋਟੀ ਚੱਕ ਕੇ ਲਿਆ ਕੇ ਖਾਣ ਲੱਗਿਆ ਸੀ। ਮੈਂ ਤਾਂ ਖਾ ਲਈ ਤੀ ਪਹਿਲਾਂ।
ਇਹ ਗੱਲ ਦੇ ਮਾਰੀ ਆਏ ਆ ਨਾਨੀ ਅਸੀਂ ਵੀ ਤੁਹਾਨੂੰ ਕੰਮ ਕਰਨਾ ਇੱਥੇ ਤੈਨੂੰ ਔਖਾ ਲੱਗਦਾ ਹੈਗਾ, ਵੀ ਇੱਕ ਬੁੜਾ ਸਰੀਰ ਔਖੀ ਹੁੰਦੀ ਹੈ, ਵੀ ਤੈਨੂੰ ਅਸੀਂ ਆਪਦੇ ਕੋਲ ਹੀ ਲੈ ਜਾਂਦੇ ਹੈਗੇ।
ਅੱਛਾ, ਦੇਖੀ ਜਾਂਦੇ ਫਿਰ ਇਹਦਾ ਔਖਾ ਹੋ ਜੂ ਇਕੱਲੇ ਦਾ।
ਨਾਨੀ ਇਹ ਤਾਂ ਪਿੰਡ ਵਗ ਜੂ ਆਪਦੇ ਨਾਲ, ਤਾਂ ਅਸੀਂ ਤਾਂ ਤੇਰੇ ਭਲੇ ਵਾਸਤੇ ਹੀ ਕਹਿੰਦੇ ਆ ਨਾ, ਤੇਰਾ ਵੱਡਾ ਸਰੀਰ ਹੈ, ਕਦੇ ਇੱਥੇ ਡਿੱਗ ਡੁੱਗ ਪਈ, ਨਾਲੇ ਇਹਨੂੰ ਜਵਾਕ ਨੂੰ ਔਖਾ ਹੈਗਾ।
ਅੰਮ੍ਰਿਤਪਾਲ ਤਾਂ ਪਿੰਡ ਵਗ ਜੂਗਾ, ਨਹੀਂ ਤਾਂ ਮਾਲ ਪਸ਼ੂ ਦਾ ਔਖਾ ਹੋ ਜੂ, ਨਹੀਂ ਫਿਰ ਸੁੰਨੇ ਘਰ ਦਾ ਕੀ ਬਣੂਗਾ?
ਨਹੀਂ ਨਾਨੀ, ਅੰਮ੍ਰਿਤਪਾਲ ਪਿੰਡ ਵਗ ਗਿਆ ਜਦੋਂ ਪਸ਼ੂ ਅਸੀਂ ਉੱਥੇ ਲੈ ਜਾਂਗੇ ਸਾਰੇ, ਤੇ ਘਰ ਨੂੰ ਆਪਾਂ ਜਿੰਦੇ ਲਾ ਜਾਂਗੇ, 15-20 ਦਿਨਾਂ ਬਾਅਦ ਦੇਖ ਜਾਇਆ ਕਰਾਂਗੇ ਆ ਕੇ ਸਾਰਾ ਕੁਛ।
ਹਾਂ, ਐਂ ਤਾਂ ਨਹੀਂ ਲੋਟ ਆਉਣਾ, ਜਾਂ ਤਾਂ ਕੋਈ ਕਿਰਾਏ ਤੇ ਬੈਠੇ ਇੱਕ ਪਾਸੇ
ਉਹ ਬਾਅਦ ਦੇ ਵਿੱਚ ਦੇਖ ਲਾਂਗੇ ਕੇਰਾਂ ਤੈਨੂੰ ਉੱਥੇ ਲੈ ਕੇ ਜਾਈਏ ਨਾ। ਸਾਨੂੰ ਤਾਂ ਹੁਣ ਬੀਬੀ ਦਾ ਸਾਰਾ ਦਿਨ ਤੇਰੀਆਂ ਗੱਲਾਂ ਹੀ ਕਰੀ ਜਾਂਦੀ ਹੈ ਵੀ ਜੇ ਡਿੱਗ ਨਾ ਪਵੇ, ਪਸ਼ੂਆਂ 'ਚ ਜਾਂਦੀ ਹੈਗੀ, ਜੇ ਤੇਰੀ ਸੱਟ ਵੱਜੀ ਫਿਰ ਔਖੇ ਨਹੀਂ ਹੋਵਾਂਗੇ ਬਾਅਦ 'ਚ।
ਸਾਂਭ ਸਮਈਆ ਹੋਵੇ। ਕਰ ਹੋ ਤਾਂ ਔਖਾ ਜਾਂਦਾ ਵੀ ਇੱਕ ਸਾਈਡ ਤੇ ਬਿਠਾ ਦਈਏ ਫਿਰ ਤਾਂ ਲੋਟ ਆ ਜੇ।
ਕੋਈ ਨਹੀਂ, ਉਹਦਾ ਬਾਅਦ 'ਚ ਆਪਾਂ ਆਪ ਹੀ ਕਰ ਲਾਂਗੇ।
ਇੱਕ ਤਾਂ ਤੇਰਾ ਵੱਡਾ ਸਰੀਰ ਹੋ ਰਿਹਾ ਗਾ, ਤੋਰੇ ਫੇਰੇ ਦੇ ਔਖਾ ਹੋ ਜਾਂਦਾ ਤੈਨੂੰ।
ਹੈਗਾ ਤਾਂ ਔਖਾ।
ਚੱਲ ਇਹ ਕਿ ਅਸੀਂ ਸਲਾਹ ਕਰੀ ਦੋਨਾਂ ਨੇ ਵੀ ਚੱਲ ਲੈ ਆਉਂਦੇ ਆਂਗੇ ਬੇਬੇ ਨੂੰ।
ਚਲ ਦੇਖ ਲਓ ਭਾਈ, ਜਿਵੇਂ ਤੁਹਾਡੀ ਸਲਾਹ ਹੈ ਫਿਰ
ਬਾਕੀ ਆਉਣ ਵਾਲਾ ਅੰਮ੍ਰਿਤਪਾਲ ਆ, ਉਹਦੇ ਨਾਲ ਗੱਲ ਕਰ ਲੈਣਗੇ ਆਪਾਂ ਕੀ ਕਹਿੰਦਾ ਹੈਗਾ।
ਉਹਦੇ ਨਾਲ ਸਲਾਹ ਕਰ ਲਓ ਕਿਵੇਂ ਕਰੂਗਾ। ਜੇ ਉਹਨੇ ਕਿਹਾ ਵੀ ਮੈਂ ਬੈਠਾਂਗਾ ਕਰੀ ਜਾਂਦਾ, ਫਿਰ ਤਾਂ ਠੀਕ ਹੈ। ਜੇ ਉਹਨੇ ਕਹਿਤਾ ਵੀ ਚੱਲ ਮੈਂ ਵਗ ਜੂੰਗਾ ਪਿੰਡ।
ਨਹੀਂ ਨਾਨੀ, ਉਹਨੂੰ ਤਾਂ ਸਮਝਾਉਣਾ ਪਊਗਾ, ਉਹ ਤਾਂ ਜਵਾਕ ਹੈਗਾ, ਉਹਨੂੰ ਤਾਂ ਪਤਾ ਹੀ ਨਹੀਂ ਹੈ ਨਾ, ਉਹ ਤਾਂ ਇਕੱਲਾ ਜਵਾਕ ਕੀ ਕਰ ਸਕਦਾ।
ਨਾਲੇ ਉਹ ਆਪ ਹੱਥ ਫੂਕਦਾ ਗਾ।
ਫੂਕਦਾ ਤਾਂ ਹੈਗਾ, ਐਂ ਤਾਂ ਸਾਰਾ ਦਿਨ ਫਿਰਦਾ ਹੀ ਰਹਿੰਦਾ ਹੈ, ਕੱਪੜੇ ਵੀ ਧੋਂਦਾ, ਸਾਰਾ ਕੁਛ ਹੀ ਕਰਦਾ ਹੈ।
ਹੋਰ ਉਹਨੂੰ ਵੀ ਜਵਾਕ ਨੂੰ ਔਖਾ ਹੈਗਾ ਬੇਬੇ।
ਹਾਂ, ਬਾਲਟੀ ਪਾਣੀ ਦੀ ਵੀ ਧਰਦਾ ਹੈ।
ਜੇ ਬਾਹਰ ਅੰਦਰ ਉਹ ਵਗ ਗਿਆ, ਆਪ ਡਿੱਗ ਪਈ ਤੇ ਸੱਟ ਵੱਜੀ, ਕਵੇਂ ਸਾਂਭਾਂਗੇ, ਫਿਰ ਔਖਾ ਹੋ ਜੂਗਾ ਤੇਰਾ।
ਹੋਰ ਮੈਂ ਤਾਂ ਉੱਠਦੀ ਨਹੀਂ ਮੰਜੇ ਤੋਂ ਜਿੰਨਾ ਚਿਰ ਉਹ ਆਉਂਦਾ ਨਹੀਂ ਹੈਗਾ, ਮੈਂ ਤਾਂ ਅੰਦਰ ਹੀ ਪਈ ਰਹਿੰਦੀ ਹਾਂ।
ਲਓ ਬਈ ਪਾਣੀ।
ਬਹਿ ਜਾ ਅੰਮ੍ਰਿਤਪਾਲ ਤੂੰ ਵੀ। ਅਸੀਂ ਤਾਂ ਤੇਰੇ ਨਾਲ ਐਂ ਗੱਲ ਕਰਦੇ ਸੀ ਵੀ ਨਾਨੀ ਨੂੰ ਅਸੀਂ ਉੱਥੇ ਲੈ ਜਾਂਦੇ ਹਾਂ ਆਪਦੇ ਕੋਲੇ, ਨਾਲ ਤਾਂ ਤੈਨੂੰ ਔਖਾ ਇੱਥੇ ਰੋਟੀ ਰੂਟੀ ਤੂੰ ਆਪ ਬਣਾਉਣਾ ਨਾਲ ਲੱਗ ਕੇ ਪਸ਼ੂਆਂ ਪਸ਼ੂਆਂ ਦਾ, ਪਸ਼ੂ ਵੀ ਮੈਂ ਉੱਥੇ ਲੈ ਜਾਊਂਗਾ, ਨਾਨੀ ਨੂੰ ਲੈ ਜਾਂਗੇ ਤੇ ਤੂੰ ਪਿੰਡ ਵਗ ਜੀ।
ਜਿਵੇਂ ਬਾਈ ਸਹੀ ਲੱਗਦਾ ਤੁਸੀਂ ਕਰ ਲਓ, ਬਾਕੀ ਨਾਨੀ ਨੂੰ ਪੁੱਛ ਲਓ, ਮੈਂ ਤਾਂ ਪਿੰਡ ਵਗ ਜੂੰਗਾ ਫਿਰ।
ਤੈਨੂੰ ਕੋਈ ਗੁੱਸਾ ਗਿੱਲਾ ਤਾਂ ਨਹੀਂ ਕੋਈ ਦਿਮਾਗ 'ਚ ਆਉਂਦਾ ਵੀ ਇਹ ਲੈ ਕੇ ਜਾਂਦੇ ਨੇ?
ਨਾ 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 ਨਾਨੀ, ਮੈਨੂੰ ਕਾਹਦਾ ਗੁੱਸਾ ਗਾ ਜੇ ਤੈਨੂੰ ਮਨਜ਼ੂਰ ਆਗਾ।
ਮੈਨੂੰ ਤਾਂ ਕੀ ਮਨਜ਼ੂਰ ਆ, ਮੈਂ ਤਾਂ ਐਂ ਕਹਿੰਦੀ ਆ ਵੀ ਚੱਲ ਤੂੰ ਵੀ ਔਖਾ ਹੋ ਰਿਹਾਗਾ।
ਨਾ ਨਾ ਨਾਨੀ, ਉਹ ਤਾਂ ਕੋਈ ਗੱਲ ਨਹੀਂ, ਬਾਈ ਵੀ ਮੇਰੇ ਭਾਈਆਂ ਵਰਗੀ ਹੈਗਾ ਨਾ।
ਨਾ ਹੀ ਮੈਨੂੰ ਸਾਂਭਦਾ ਹੈਗਾ, ਨਾ ਹੀ ਮਾਲ ਪਸ਼ੂ ਸਾਂਭਦਾ, ਨਾ ਹੀ ਰੋਟੀ ਰੂਟੀ ਪਕਾਉਣਾ, ਕੰਮ ਕਰਦਾ ਸਾਰੇ।
ਉਹ ਨਾਨੀ, ਮੈਨੂੰ ਵੀ ਇੱਥੇ ਔਖਾ ਗਾ, ਨਾਲੇ ਮੈਂ ਪਸ਼ੂ ਸਾਂਭਦਾ ਗਾ, ਨਾ ਰੋਟੀ ਪਕਾਉਂਦਾ ਗਾ, ਨਾ ਤੈਨੂੰ ਸਾਂਭਦਾ ਗਾ। ਮੈਂ ਪਿੰਡ ਹੀ ਵਗ ਜੂੰਗਾ ਆਪਦੇ।
ਚੱਲ ਫਿਰ ਇਹ ਤੈਨੂੰ ਵੀ ਔਖਾ ਹੈਗਾ, ਕੁੜੀਆਂ ਕਤਰੀਆਂ ਵਾਲੇ ਕੰਮ ਮੁੰਡਿਆਂ ਨੂੰ ਕਰਨੇ ਬਹੁਤ ਔਖੇ ਹੁੰਦੇ ਨੇਗੇ।
ਹੋਰ ਨਾਨੀ, ਚੱਲ ਮੈਂ ਤੇਰੇ ਕੱਪੜੇ ਪੈਕ ਕਰ ਦੇਣਾ, ਨਾਲੇ ਬਾਈ ਉਹਨਾਂ ਨੂੰ ਚਾਹ ਬਣਾ ਲਾ ਬਾਈ ਥੋੜੀ ਥੋੜੀ ਮੈਂ।
ਨਾ ਅੰਮ੍ਰਿਤਪਾਲ, ਚਾਹ ਦੀ ਤਾਂ ਲੋੜ ਨਹੀਂ, ਤੂੰ ਨਾਨੀ ਦੇ ਕੱਪੜੇ ਹੀ ਪਾ ਦੇ।
ਹਾਂ ਬਾਈ, ਬਸ ਮੈਂ 2-4 ਮਿੰਟਾਂ 'ਚ ਕਰ ਦਿੰਦਾ ਗਾ।
ਹੋਰ ਅਸੀਂ ਟਾਈਮ ਨਾਲ ਵਗ ਜਾਂਗੇ ਫਿਰ। ਲੈ ਨਾਨੀ, ਕਿਰਾ ਇੱਥੇ ਹੀ ਬਹਿ ਜਾ।
ਲੈ ਵਧੀਆ ਹਵਾ ਆਉਂਦੀ ਹੈ ਇੱਥੇ।
ਲੈ ਮੈਂ ਆ ਬੈਗ ਜਿੱਤਰਿਆ ਆਵਾਂ।
ਹਾਂ, ਧਰਿਆ ਹੀ ਨਹੀਂ। ਨਹੀਂ, ਤੂੰ ਬਾਲਾ ਨਾ ਇੱਥੇ ਧੁੱਪੇ ਧਾਪੇ ਨਾ ਬੈਠਿਆ ਕਰੀ, ਚੰਗਾ?
ਹੂੰ ਹੂੰ।
ਅੰਦਰ ਬਹਿ ਜਾ ਕਰੀ ਏਸੀ 'ਚ।
ਪੱਖੇ ਥੱਲੇ ਬਹਿ ਜਾ ਕਰੂੰ, ਉੱਥੇ ਵਧੀਆ ਹੈ।
ਹਾਂ, ਇੱਥੇ ਗਰਮੀ ਵਾਲੀ ਹੋ ਰਹੀ ਹੈਗੀ ਬਾਹਰ ਤਾਂ ਹੁਣ। ਨਹੀਂ ਤਾਂ ਨਾਨੀ ਤੈਨੂੰ ਗੱਡੀ ਦੀ ਲਿਆਉਂਦੇ, ਗੱਡੀ ਨਾ ਖਰਾਬ ਜੀ ਹੋ ਰਹੀ ਸੀ, ਮਿਸਤਰੀ ਦੇ ਖੜੀ ਸੀ, ਫਿਰ ਮੋਟਰਸਾਈਕਲ ਤੇ ਆਪਾਂ ਤਿੰਨ ਜਾਣੇ ਔਖੇ ਹੁੰਦੇ ਸੀ, ਤਾਂ ਫਿਰ ਤੁਹਾਨੂੰ ਬੱਸ ਤੇ ਲਿਆਂਦਾ ਹੈਗਾ।
ਕਾਰ ਨੂੰ ਕੀ ਹੈ, ਬੱਸ ਕਾਰ ਵਰਗੀ ਹੁੰਦੀ ਹੈ, ਨਾ ਸੰਸਾ ਨਾ ਗਮ ਹੁੰਦਾ, ਮੌਜ ਨਾਲ ਆ ਗਏ। ਕਿੰਨੇ ਜਣਿਆਂ ਦਾ ਕਰਮ ਹੁੰਦੇ ਨੇ ਡੋਡੀ। ਹੋਰ ਖੇਤੀ ਖੂਤੀ ਦਾ ਕਿਵੇਂ ਚੱਲਦਾ?
ਉਹ ਠੀਕ ਆ ਨਾਨੀ, ਖੇਤੀ ਕੋਈ ਤਾਂ ਵਧੀਆ ਹੋਈ ਜਾਂਦੀ, ਜੀਰੀ ਹਲੇ ਥੋੜੀ ਲੇਟ ਲਾਵਾਂਗੇ। ਆ ਜਾ, ਆਪਾਂ ਅੰਦਰ ਹੀ ਬਹਿ ਜਾਂਗੇ। ਅੰਦਰ ਨਾਲੇ ਚਾਹ ਚੂ ਪੀਨੇ ਆਂਗੇ।
ਚੱਲ ਅੰਦਰ ਵਗ ਜਾ ਅੰਦਰ।
ਆ ਜਾ, ਹੋ ਜਾ ਖੜੀ। ਲੈ ਨਾਨੀ, ਰੋਟੀ ਖਾ ਲਾ।
ਤੂੰ ਕਾਹਨੂੰ ਖੇਚਲਾ ਕਰਨੀ ਤੀ?
ਉਹ ਬੀਬੀ ਬਣਾਈ ਜਾਂਦੀ ਸੀ ਗਰਮ ਗਰਮ ਫਿਰ।
ਕੋਈ ਨਹੀਂ, ਫਿਰ ਕੀ ਹੁੰਦਾ ਤੀਗਾ, ਮੈਂ ਤਾਂ ਆਪੇ ਚੱਕ ਕੇ ਖਾ ਲਿਆ ਕਰੂੰ, ਮੈਂ ਤਾਂ ਦੋ ਹੀ ਰੋਟੀਆਂ ਖਾਂਦੀ ਆ।
ਹੋਰ ਨਾ ਨਾ, ਆਪੇ ਚੱਕ ਕੇ ਥੋੜੀ ਖਾਣੀਆਂ, ਆਪੇ ਤਾਂ ਫਿਰ ਤੂੰ ਉੱਥੇ ਚੱਕ ਕੇ ਖਾਂਦੀ ਸੀ।
ਨਹੀਂ, ਕੋਈ ਗੱਲ ਨਹੀਂ ਹੈਗੀ ਇਹੀ ਜੀ, ਮੈਨੂੰ ਕੋਈ ਡਿੱਕਾ ਨਹੀਂ ਹੈਗਾ।
ਸੇਵਾ ਵਾਸਤੇ ਤੈਨੂੰ ਲੈ ਕੇ ਆਂਦਾ ਹੈਗਾ।
ਕੋਈ ਨਹੀਂ, ਮੈਂ ਹਰ ਜੇ ਮੇਰੇ ਨੈਣ ਪ੍ਰੈਣ ਤੁਰਦੇ ਨੇਗੇ, ਐਨੇ ਨਾਲ ਅਸੀਂ ਫਰਕ ਪੈ ਜਾਂਦਾ ਹੈਗਾ, ਸਰੀਰ ਜਮੀ ਬੈਠ ਜੂਗਾ।
ਨਾ ਨਾ ਨਾਨੀ, ਉਹ ਤੂੰ ਖਾਣਾ ਖੂਣਾ ਖਾ ਕੇ ਗੇੜਾ ਗੂੜਾ ਦੇ ਲਿਆ ਕਰ, ਤੂੰ ਬਹਿ ਕੇ ਆਰਾਮ ਨਾਲ ਰੋਟੀ ਖਾ ਲੈ।
ਬਸ ਰੋਟੀ ਖਾ ਲੂੰ, ਕੋਈ ਨਹੀਂ, ਕੋਈ ਨਹੀਂ, ਕੋਈ ਨਹੀਂ, ਮਿਲ ਜੂਗਾ, ਕੋਈ ਨਹੀਂ।
ਸਾਰਾ ਕੁਝ ਤੈਨੂੰ ਮੰਜੇ ਤੇ ਬੈਠੇ ਨੂੰ ਮਿਲਿਆ ਕਰੂਗਾ।
ਮੈਂ ਇੰਨਾ ਕੁ ਤਾਂ ਮੈਂ ਹੈਗੀ ਆ, ਹਜੇ ਮੇਰੇ 'ਚ ਦਮ ਹੈਗਾ।
ਚੱਲ ਠੰਡੀ ਹੋਈ ਜਾਂਦੀ ਹੈ, ਖਾ ਲੈ ਫਿਰ, ਗਰਮ ਗਰਮ ਮੈਂ ਤੈਨੂੰ ਹੋਰ ਲਿਆ ਦੂੰਗਾ।
ਕੋਈ ਨਹੀਂ, ਕੋਈ ਨਹੀਂ, ਮੈਨੂੰ ਤਾਂ ਹੋਰ ਰੋਟੀ ਦੀ ਲੋੜ ਨਹੀਂ, ਮੈਂ ਤਾਂ ਦੋ ਹੀ ਖਾਂਦੀ ਹੁੰਦੀ ਆ, ਮੈਂ ਨਹੀਂ ਵੱਧ ਖਾਂਦੀ ਹੈਗੀ। ਰੋਟੀ ਬੰਦ ਕਰ ਦੇ ਬਸ, ਮੈਂ ਤਾਂ ਦੋ ਹੀ ਖਾਂਦੀ ਹੁੰਦੀ ਆ, ਮੈਂ ਨਹੀਂ ਵੱਧ ਖਾਂਦੀ।
ਕੋਈ ਨਾ ਨਹੀਂ, ਫਿਰ ਮੈਂ ਚਾਹ ਨੂੰ ਵੀ ਕਹਿ ਦੇਣਾ ਨਾ, ਚਾਹ ਬਣਾ ਦੇਣਗੇ ਤੈਨੂੰ,
ਆਹੋ, ਚਾਹ ਨਹੀਂ ਹਜੇ ਮੈਂ ਪੀਂਦੀ, ਸ਼ੂਗਰ ਆ ਮੈਨੂੰ।
ਫਿੱਕੀ ਬਣਵਾ ਦੂੰਗਾ ਕਹਿ ਕੇ ਫਿਰ।
ਕੋਈ ਹਜੇ ਨਹੀਂ ਪੀਣੀ ਹੈਗੀ, ਰੋਟੀ ਖਾ ਕੇ ਹਟੀ ਆਂ, ਤੇਜ਼ਾਬ ਬਣ ਜੂਗਾ ਫਿਰ।
ਚੱਲ ਜਿਵੇਂ ਤੈਨੂੰ ਠੀਕ ਲੱਗਦਾ।
ਲੈ ਆ ਤਾਂ ਕੰਮ ਪੋਚਿਆਂ ਪਾਚਿਆਂ ਦਾ ਨਿਬੜ ਗਿਆ। ਚੱਲ ਲੈ ਆ ਬੇਬੇ ਉਰੇ ਪਈ ਆ। ਬੇਬੇ, ਉਰੇ ਆ ਕੇ ਪੈ ਗਈ ਤੂੰ?
ਵਧੀਆ ਹਵਾ ਚੱਲਦੀ ਹੈ।
ਤੂੰ ਅੰਦਰ ਚੱਲ, ਇੱਥੇ ਧੁੱਪ ਵਾਲੀ ਪੈਂਦੀ ਹੈਗੀ।
ਨਹੀਂ, ਧੁੱਪ ਨਹੀਂ ਹਜੇ ਤਾਂ, ਹਵਾ ਬਾਹਲੀ ਚੱਲਦੀ ਹੈ।
ਨਹੀਂ, ਲੋ ਵਾਲੀ ਪੈਂਦੀ ਹੈਗੀ, ਤੂੰ ਖੜੀ ਹੋ, ਅੰਦਰ ਬੈਠਾਂਗੇ, ਐਸੀ ਥੱਲੇ ਪੈ ਤੂੰ।
ਏਸੀ ਥੱਲੇ ਤਾਂ ਗੋਡੇ ਦੁਖਣ ਲੱਗ ਜਾਂਦੇ ਨੇ।
ਕਿਉਂ ਬੇਬੇ, ਸਾਨੂੰ ਲੋਕ ਚਿਹੜਾ ਕਰਨਗੇ ਵੀ ਲਿਆ ਕੇ ਸਾਂਭੀ ਵੀ ਨੀ ਗੀ। ਚੱਲ ਖੜੀ ਹੋ ਤੂੰ, ਅੰਦਰ ਜਾ ਕੇ ਪੈ।
ਚੱਲ ਬਾਈ,
ਹੋਰ ਇੱਥੇ ਆ ਕੇ ਪੈ ਗਈ ਲੈ।
ਇੱਥੇ ਬਾਹਰਲੀ ਹਵਾ ਵਧੀਆ ਆਉਂਦੀ ਤੀ।
ਨਾਲੇ ਉਹ ਮੁੰਡਾ ਬਾਹਰੋਂ ਆਉਣ ਵਾਲਾ ਮੈਨੂੰ ਆ ਕੇ ਗਾਲਾਂ ਦੇਊਗਾ ਵੀ ਨਾਨੀ ਇੱਥੇ ਪਰਖੀ ਆ। ਚੱਲ ਬੇਬੇ ਬੈਠ ਇੱਥੇ, ਬਾਹਰੇ ਨਾ ਬੈਠਿਆ ਕਰ।
ਬਾਹਰ ਹਵਾ ਵਾਲੀ ਚੱਲਦੀ ਹੈ।
ਹਵਾ ਤਾਂ ਚੱਲਦੀ ਆ ਇੱਥੇ ਮੌਜ ਆ ਗਈ, ਉੱਥੇ ਲੋ ਵਾਲੀ ਪੈਂਦੀ ਆ। ਹੁਣ ਮੈਨੂੰ ਐਂ ਦੱਸ, ਤੈਨੂੰ ਚਾਹ ਬਣਾ ਕੇ ਲਿਆਵਾਂ?
ਨਾ ਨਾ।
ਫਿਰ ਦੁੱਧ 'ਚ ਪੱਤੀ ਪਾ ਲਿਆਉਣੀ ਥੋੜੀ ਜਿਹੀ?
ਨਾ ਨਾ, ਕਾਸੇ ਦੀ ਲੋੜ ਨਹੀਂ ਹੈਗੀ।
ਫਿਰ ਜੂਸ ਦੱਸ ਕਿਹੜਾ ਪੀਵੇਂਗੀ ਤੂੰ?
ਨਾ, ਮੈਂ ਤਾਂ ਕੋਈ ਜੂਸ ਨਹੀਂ ਪੀਂਦੀ ਹੈਗੀ, ਸਿਰ ਦੁਖਣ ਲੱਗ ਜੂ ਮੇਰਾ ਜੂਸ ਨਾਲ।
ਨਿੰਬੂ ਪਾਣੀ ਬਣਾ ਦਨੀ ਆ, ਠੰਡਾ ਹੁੰਦਾਗਾ।
ਨਾ, ਕਾਸੇ ਦੀ ਲੋੜ ਨਹੀਂ ਮੈਨੂੰ ਤਾਂ, ਜਦੋਂ ਲੋੜ ਹੋਊਗੀ ਨਾ ਮੈਂ ਆਪੇ ਮੰਗ ਲੂੰ।
ਮੈਨੂੰ ਆਇਆ ਕਿਤੇ ਊਈਂ ਨਾ ਸੰਗੀ ਜਾਈ, ਤੇਰਾ ਘਰ ਹੀ ਆ ਇਹ।
ਨਾ ਨਾ, ਸੰਗਣ ਸੁੰਗਣ ਦੀ ਕੋਈ ਗੱਲ ਨਹੀਂ, ਮੈਂ 2 ਵਜੇ ਚਾਹ ਪੀਣੀ ਹੁੰਦੀ ਆ, ਉਦੋਂ ਪੀਊਂ ਬਸ।
ਹਾਂ, ਤੂੰ ਚਾਹ ਚੂਹ ਦਾ ਖਹਿੜਾ ਛੱਡ, ਨਾਲ ਤਾਂ ਉਹ ਤੇਜ਼ਾਬ ਬਣਾਉਂਦੀ ਆ, ਨਾਲੇ ਤੈਨੂੰ ਸ਼ੂਗਰ ਆ, ਥੋੜੀ ਪੱਤੀ ਪਵਾ ਲਿਆ ਕਰ ਦੁੱਧ 'ਚ ਹੀ, ਚਾਹ ਨਾ ਪੀਆ ਕਰ।
ਬਸ ਉਹ ਚੱਲ ਕੋਈ ਨਹੀਂ, ਉਹ ਤਾਂ ਤੇ ਗੱਲ ਕਰ ਗੱਲ ਦੀ, ਮੈਂ ਤਾਂ ਬਸ ਉਹ ਚਾਹ ਹੀ ਪੀਊਂ ਜਿਹੜੀ ਹੋਊ ਘੁੱਟ, ਮੈਂ ਜੇ ਹੋਰ ਜੂਸ ਜਾਸ ਮੈਂ ਕੁਛ ਨਹੀਂ ਪੀਂਦੀ ਹੈਗੀ।
ਚੱਲ ਠੀਕ ਆ, ਮੈਂ ਜਾ ਕੇ ਥੋੜਾ ਜਿਹਾ ਕੰਮ ਪਿਆਗਾ ਰਸੋਈ ਦਾ, ਉਹ ਨਿਬੇੜ ਲਾਂ, ਤੇ ਕਾਸੇ ਦੀ ਲੋੜ ਹੋਈ ਮੈਨੂੰ ਬਾਜ ਮਾਰਦੀ।
ਕਰ ਲੈ ਕਰ ਲੈ ਕਰ ਲੈ, ਕੋਈ ਨਹੀਂ ਕੋਈ ਨੀ, ਮੈਂ ਆਪੇ ਚੱਕ ਕੇ ਖਾ ਲੂੰ ਜੇ ਲੋੜ ਹੋਈ। ਹਾਂ ਹਾਂ, ਚੰਗਾ।
ਚੰਗਾ ਪੈ ਜਾ ਹੁਣ, ਆਰਾਮ ਕਰ ਲਾ।
ਬੀਬੀ ਕੀ ਕਰੀਏ ਨੇ ਬੀਬੀ?
ਬਸ ਆਹ ਦੋ ਕੁ ਭਾਂਡੇ ਸੀਗੇ, ਇਹ ਸਾਫ਼ ਕਰਕੇ ਆਈ ਹਾਂ।
ਅੱਛਾ,
ਪਹਿਲਾਂ ਤੇ ਨਾਨੀ ਨੂੰ ਲਿਆ ਕੇ ਅੰਦਰ ਪਾਇਆ,
ਖਵਾਤੀ ਰੋਟੀ ਰੋਟੀ?
ਰੋਟੀ ਰਾਟੀ ਦਾ ਖਵਾਤੀ ਤੇ ਜੂਸ ਜਾਸ ਵੀ ਪੁੱਛ ਲਿਆ। ਤੂੰ ਵੀ ਉਹਦੀਆਂ ਲੱਤਾਂ ਲੁੱਤਾਂ ਦੱਬ ਦਿਆ ਕਰ ਪੁੱਤ, ਛੇਤੀ ਆਪਣੀ ਜ਼ਮੀਨ ਨੌ ਕਰਵਾ ਦੂ।
ਕੋਈ ਨਹੀਂ, ਮੈਂ ਦੱਬ ਦੇਣਾ, ਆਪਾਂ ਤਾਂ ਲਿਆਈ ਵੀ ਜ਼ਮੀਨ ਦੇ ਮਾਰੀ ਆ, ਆਪਾਂ ਕਿਹੜਾ ਸੇਵਾ ਦੇ ਮਾਰ ਲਏ ਆ।
ਹੋਰ ਜ਼ਮੀਨ ਖਾਤਰ ਹੀ ਲਿਆਏ ਆ, ਹੋਰ ਜੇ ਆਪਾਂ ਸੇਵਾ ਕਰਾਂਗੇ ਛੇਤੀ ਆਪਣੇ ਨਾਂ ਕਰਵਾਊਗੀ।
ਨਾ ਮੈਂ ਕੋਈ ਨਹੀਂ, ਦੱਬ ਦੇਣਾ ਲੱਤਾਂ ਲੁੱਤਾਂ ਤੋਂ।
ਹੋਰ ਜਾ ਉਹਦੀਆਂ ਲੱਤਾਂ ਦੱਬ, ਤੇ ਮੇਰਾ ਥੋੜ੍ਹਾ ਜਿਹਾ ਕੰਮ ਰਹਿ ਗਿਆ, ਮੈਂ ਨਿਬੇੜ ਕੇ ਫਿਰ ਪੁੱਛਦੀ ਆ ਉਹਨੂੰ ਜੂਸ ਜਾਸ।
ਚੰਗਾ ਬੀਬੀ।
ਠੀਕ ਹੈ ਪੁੱਤ।
ਲੈ ਨਾਨੀ, ਤੇਰੀਆਂ ਲੱਤਾਂ ਦੱਬ ਦੇਣਾ ਮੈਂ।
ਨਹੀਂ, ਲੱਤਾਂ ਮੇਰੀਆਂ ਦੁਖਦੀਆਂ ਨਹੀਂ ਹੈਗੀਆਂ, ਕੁਛ ਨਹੀਂ ਹੋਇਆ ਮੈਨੂੰ, ਮੈਨੂੰ ਆਰਾਮ ਕਰ ਲੈਣ ਦੇ, ਪਈ ਰਹਿਣ ਦੇ, ਮੇਰਾ ਕੁਛ ਨਹੀਂ ਦੁਖਦਾ ਹੈਗਾ। ਹੁਣ ਤਾਂ ਤੂੰ ਲੱਤਾਂ ਦੱਬ ਦੇਗਾ, ਸਭਾ ਪੈ ਜੂ ਮੈਨੂੰ, ਫਿਰ ਤੂੰ ਖੇਤ 'ਚ ਬੀਜੀ ਹੋ ਜਾਏਗਾ, ਜੀਰੀ ਲਾਉਣ ਲੱਗ ਜਾਏਗਾ, ਫਿਰ ਕੌਣ ਦੱਬੂ? ਉਹ ਕੰਮ 'ਚ ਬੀਜੀ ਰਹਿੰਦੀ ਹੈ।
ਮੈਂ ਕਿਹਾ ਮੈਂ ਵਿਹਲਾ ਸੀ, ਦੱਬ ਦੇਣਾ।
ਨਹੀਂ ਨਹੀਂ ਨਹੀਂ, ਵਿਹਲਾ ਨਹੀਂ, ਹੁਣ ਖੇਤੀ ਦਾ ਕੰਮ ਚੱਲ ਪੂ, 3 ਮਹੀਨੇ ਨਹੀਂ ਨਿਕਲਿਆ ਜਾਣਾ ਚਾਰ ਖੇਤ 'ਚੋਂ, ਫਿਰ ਪਾਣੀ ਲਾ ਲੈ, ਉਹ ਕਰ ਲੈ, ਰੇਹ ਸਿੱਟ ਲੈ, ਫਲਾਨਾ ਕਰ ਲੈ, ਧਮਕਾ ਕਰ ਲੈ। ਇਹ ਤਾਂ ਹੁਣੀ ਹੋਣਾ ਹੈ, ਜੇ 2 ਦਿਨ ਵਿਹਲਾ ਹੈ।
ਚੱਲ ਠੀਕ ਹੈ ਨਾਨੀ, ਚੱਲ ਠੀਕ ਹੈ ਨਾਨੀ, ਜਿਵੇਂ ਤੈਨੂੰ ਚੰਗਾ ਲੱਗਦਾ ਫਿਰ।
ਲੱਤਾਂ ਨੂੰ ਮੇਰੀਆਂ ਨੂੰ ਕੁਛ ਨਹੀਂ ਹੋਇਆ, ਮੇਰੇ ਲੱਤਾਂ ਨੂੰ। ਆਹੋ ਠੀਕ ਹੈ, ਵਧੀਆ ਹੈ, ਬਾਹਲਾ ਵਹਿਮ ਨਾ ਕਰੋ ਮੇਰਾ। ਹੁਣ ਕੀ ਸੋਚਾਂ, ਹੁਣ ਦਿਮਾਗ 'ਚ ਗੱਲ ਪਾਉਣੀ ਆ। ਸਾਰਾ ਦਿਨ ਮਾਂ ਪੁੱਤ ਉੱਤੇ ਫਿਰਦੇ ਨੇਗੇ। ਹੁਣ ਜ਼ਮੀਨ ਦੀ ਗੱਲ ਕਰਾਂ ਇਹਨਾਂ ਨਾਲ ਵੀ ਭਾਈ ਜਿਹੜੇ ਦੋ ਖੁੱਡਾਂ ਆਉਂਦੇ ਨੇਗੇ, ਠੇਕੇ ਹਿੱਸੇ ਵਾਲੇ ਕੀ ਦਿੰਦੇ ਨੇਗੇ, ਤੁਸੀਂ ਆਪਦੇ ਨਾਂ ਕਰਾ ਲਓ, ਚਾਹੇ ਵੇਚ ਆਇਓ, ਚਾਹੇ ਆਪਦੀ ਉੱਥੇ ਵਾਹੀ ਬੀਜੀ ਦੇ ਦਿਓ। ਮੇਰੇ ਨੂੰ ਤਾਂ ਦੋ ਵੇਚ ਠੇਕੇ ਵਾਲੇ ਦਿੰਦੇ ਨਹੀਂ ਹੈਗੇ ਚੱਜ ਨਾਲ, ਠੇਕਾ ਹੈਗਾ ਬਾਹਲਾ ਮਹਿੰਗਾ।
ਵੀ ਇਹਨਾਂ ਨੂੰ ਕਹਿੰਦੇ ਹਾਂ ਵੀ ਲੈ ਭਾਈ ਜ਼ਮੀਨ ਕਰਾ ਹੀ ਲਓ, ਮੈਥੋਂ ਸਾਰਾ ਦਿਨ ਫਿਰਦੇ ਰਹਿੰਦੇ ਨੇ, ਕਦੇ ਕੁਛ ਲਿਆ ਦੇ, ਕਦੇ ਕੁਛ ਲਿਆ ਦੇ, ਕਦੇ ਕੁਛ ਲਿਆ ਦੇ। ਚੱਲ ਹੁਣ ਇਹਨਾਂ ਦੇ ਨਾਂ ਕਰਾਉਣੀ, ਇਹ ਕੀ ਪਤਾ ਸਾਂਸਾਂ ਗਰਾਸਾਂ ਦਾ ਕਦੋਂ ਮੁੱਕ ਜਾਵਾਂ, ਪਤਾ ਨਹੀਂ ਲੱਗਦਾ ਬੰਦੇ ਦਾ ਵੀ ਕਦੋਂ ਵਗ ਜੇ। ਨਹੀਂ ਸਿਆਣੇ ਬੰਦੇ ਦਾ ਤਾਂ ਭਰੋਸਾ ਹੀ ਨਹੀਂ ਗਾ, ਹੁਣ ਤਾਂ ਗੱਭਰੂ ਜਵਾਨ ਦਾ ਨਹੀਂ ਭਰੋਸਾ ਕਿਸੇ ਦਾ, ਮੇਰੇ ਵਰਗੀ ਦਾ ਕੀ ਭਰੋਸਾ ਹੈਗਾ। ਕਰਾਉਣ ਦੀ ਕਰ ਪਰੇ। ਹੁਣ ਹੋਰ ਗੱਲ ਵੀ ਦਿਮਾਗ 'ਚ ਆਉਂਦੀ ਹੈ ਵੀ ਕਿਤੇ ਛਿੰਦਰ ਵੀ ਨਾ ਗੁੱਸਾ ਕਰ ਜੇ, ਉਹ ਕਹਦੇ ਵੀ ਇਹਨਾਂ ਦੇ ਨਾਂ ਜ਼ਮੀਨ ਲਵਾਤੀ, ਮੇਰਾ ਕਿਹੜਾ ਪੁੱਤ ਨਹੀਂ ਰਹਿੰਦਾ ਤੇ ਤੇਰੇ ਕੋਲ 2 ਸਾਲ ਲਾਏ ਤੇ ਵੀ ਫਿਰ ਮੈਂ ਆਏਂ ਵੀ ਮਰ ਜੂੰਗੀ, ਵੀ ਫਿਰ ਇਹ ਕਿੱਧਰ ਕਿੱਧਰ ਜਾਵਾਂ। ਚੱਲ ਦੇਖੀ ਜਾਊਗੀ ਭੈਣ ਦੀ ਮੇਰਾ, ਇਹ ਰੁੱਸ ਜੂ ਰੁੱਸ ਜਾਣ ਦੇ, ਕੇਰਾ ਇਹਨਾਂ ਦੇ ਨਾਂ ਤਾਂ ਕਰਾਵਾਂ। ਅਵਤਾਰ, ਉਰੇ ਆ।
ਹਾਂ ਨਾਨੀ, ਕੀ ਹੈ?
ਮੈਂ ਤੈਨੂੰ ਐਂ ਕਹਿੰਦੀ ਤੀ ਵੀ ਹਿੱਸਾ ਠੇਕਾ ਮੈਨੂੰ ਚੱਜ ਨਾਲ ਦੰਦੇ ਨਹੀਂ ਹੈਗੇ, ਤੂੰ ਆਪਦੇ ਦੋ ਖੁੱਡ ਨੌ ਕਰਾ ਲੈ। ਤੁਸੀਂ ਮੇਰੀ ਕਰਦੇ ਹੋ ਸੇਵਾ, ਦੋਨੇ ਮਾਂ ਪੁੱਤ ਉੱਤੇ ਲਟਕੇ ਹੋਏ ਹੋਗੇ, ਵੀ ਤੁਸੀਂ ਸੇਵਾ ਕਰ ਦਿਓਗੇ, ਉਹਨੂੰ ਨਾ ਲੱਗ ਜੇ ਛੋਟੀ ਨੂੰ ਪਤਾ, ਤੁਸੀਂ ਜ਼ਮੀਨ ਕਰਾ ਲਓ।
ਨਾ ਨਾਨੀ, ਅਸੀਂ ਤੈਨੂੰ ਜ਼ਮੀਨ ਦੇ ਮਾਰੇ ਥੋੜੀ ਲੈ ਕੇ ਆਏ ਹਾਂ, ਅਸੀਂ ਤਾਂ ਤੈਨੂੰ ਸੇਵਾ ਕਰਨ ਦੇ ਮਾਰੇ ਲੈ ਕੇ ਆਉਨੇ ਆ।
ਉਹ ਜ਼ਮੀਨ ਦੇ ਮਾਰੇ ਨਹੀਂ ਲੈ ਕੇ ਆਏ, ਫਿਰ ਹੁਣ ਜਦੋਂ ਇਹ ਮੇਰੇ ਕੀ ਪਤਾ ਸਾਹ ਕਦੋਂ ਵਗ ਜਾਣਾ।
ਐ ਨਾਨੀ, ਤੂੰ ਐ ਥੋੜੀ ਤੈਨੂੰ ਕੁਛ ਹੋਣ ਦਿੰਨੇ ਹੈਗੇ।
ਸ਼ੂਗਰ ਦਾ ਮਰੀਜ਼ ਆਂਗੀ, ਇਹ ਤਾਂ ਤੁਰਿਆ ਜਾਂਦਾ ਬੰਦਾ ਚੰਗਾ ਭਲਾ ਗੱਭਰੂ ਜਵਾਨ ਵਗ ਜਾਂਦਾ, ਮੈਂ ਤਾਂ ਫਿਰ ਵੀ ਬੁੜੀ ਆ।
ਨਾ ਨਾਨੀ, ਜੇ ਅਸੀਂ ਜ਼ਮੀਨ ਕਰਾ ਲਈ, ਸ਼ਿੰਦਰ ਮਾਸੀ ਗੁੱਸਾ ਕਰ ਜੂਗੀ।
ਗੁੱਸਾ ਕਰੂ ਕਰੀ ਜਾਵੇ, ਫਿਰ ਹੁਣ ਮੈਂ ਉਹਨੂੰ ਮੂੰਹ ਤੇ ਕਹਿ ਦੂੰ, ਜਿਉਂਦੀ ਕੋਈ ਕਹਿ ਦੂੰ ਵੀ ਸੇਵਾ ਤਾਂ ਮੇਰੀ ਇਹ ਕਰਦੇ ਨੇ। ਜਿੱਦੇ ਤੇਰੇ ਕੋਲੇ ਅੰਮ੍ਰਿਤਪਾਲ ਛੱਡ ਕੇ ਆਏ, ਤੂੰ ਉਹਦੀ ਮੇਰੇ ਕੋਲੇ ਆਉਂਦੀ ਵੀ ਤੂੰ ਇੱਥੇ ਕਿਉਂ ਆ ਗਈ, ਜਦੋਂ ਤੈਨੂੰ ਅੰਮ੍ਰਿਤਪਾਲ ਸਾਂਭਦਾ ਸੀਗਾ।
ਚੱਲ ਕੋਈ ਨਾਨੀ, ਤੂੰ ਪੈ ਜਾ, ਤੈਨੂੰ ਚਾਹ ਚੂ ਬਣਾ ਕੇ ਲਿਆਉਣੇ ਹੈਗੇ।
ਤੁਸੀਂ ਕਰੋ ਆਪਦੀ ਰਾਏ ਕਰੋ, ਅੱਜ ਸਵੇਰ 'ਚ ਆਪਾਂ ਕਰਾ ਕੇ ਆਉਂਦੇ ਹਾਂ। ਮੈਂ ਤੈਨੂੰ ਦੱਸਾਂ, ਆਪਾਂ ਉਹਨੂੰ ਪਤਾ ਨਹੀਂ ਲੱਗਣ ਦੇਣਾ। ਚੁੱਪ ਆਹੋ, ਮੈਂ ਪਾਈ ਜੂੰਗੀ, ਕੋਈ ਨਹੀਂ।
ਚੱਲ ਠੀਕ ਹੈ ਨਾਨੀ, ਪੈ ਜਾ ਤੂੰ ਫਿਰ। ਮੈਂ ਬੀਬੀ ਨੂੰ ਕਹਿਣਾ ਹੈਗਾ, ਤੈਨੂੰ ਚਾਹ ਬਣਾ ਕੇ ਲਿਆ ਦੂਗੀ।
ਕੋਈ ਨਹੀਂ, ਚਾਹ ਚੂਹ ਤਾਂ ਮੈਂ ਜਦੋਂ ਲੋੜ ਹੋਊ ਮੈਂ ਬੋਲ ਮਾਰ ਕੇ ਕਰਾ ਲੂੰ ਚਾਹ ਤਾਂ। ਚਾਹ ਦੀ ਤਾਂ ਤੁਸੀਂ ਸੋਚ ਨਾ ਕਰਿਆ ਕਰੋ ਮੇਰੀ, ਖਾਣ ਪੀਣ ਦੀ ਤਾਂ।
ਚੰਗਾ ਨਾਨੀ। ਮਾਂ, ਕੀ ਕਰੀ ਜਾਂਦੀ ਹੈਗੀ?
ਆ ਸਾਂਭ ਸਮਾਈ ਆ ਦੁੱਧ ਜੀ।
ਛੱਡ ਪਰੇ, ਮੁਰਗੀ ਤਾਂ ਫਸ ਗਈ।
ਅੱਛਾ।
ਨਾਨੀ ਤਾਂ ਜ਼ਮੀਨ ਕਰਾਉਣ ਨੂੰ ਕਹਿੰਦੀ ਹੈਗੀ।
ਅੱਛਾ।
ਹਾਂ, ਮੈਨੂੰ ਕਹਿੰਦੀ ਸੀ, ਕਹਿੰਦੀ ਤੇਰੀ ਮਾਸੀ ਸਿੰਦਰ ਨੂੰ ਨਾ ਪਤਾ ਲੱਗ ਜੇ ਤੇ ਜ਼ਮੀਨ ਕਰਾ ਲਓ।
ਹਾਂ। ਅੱਛਾ, ਫਿਰ ਸਵੇਰੇ ਵਗ ਜਾਓ।
ਹਾਂ, ਵਗ ਜਾਂਗੇ। ਮੈਂ ਗੱਲੀ ਬਾਤੀ ਐਂ ਵੀ ਪੁੱਛ ਲਿਆ ਵੀ ਉਹਦੇ ਨਾਂ ਤਾਂ ਨਹੀਂ ਕਰਵਾਉਂਦੀ।
ਹੂੰ।
ਉਹ ਤਾਂ ਜਵਾਬ ਦੇਗੀ, ਕਹਿੰਦੀ ਤੁਸੀਂ ਆਪਦੇ ਨਾਂ ਕਰਵਾ ਲਓ, ਕਹਿੰਦੀ ਦੋਨੇ ਮਾਂ ਪੁੱਤ ਮੈਨੂੰ ਇੰਨਾ ਤਾਂ ਸਾਂਭਦੇ ਹੋਗੇ।
ਚੱਲ ਵਧੀਆ ਪੁੱਤ, ਦੋ ਦਿਨਾਂ ਦੀ ਸੇਵਾ ਆਪਣੀ ਤਾਂ ਰੰਗ ਲਿਆ ਤਾਂ।
ਹਾਂ, ਜਿਹੜੇ ਇੱਕ ਅੱਧਾ ਦਿਨ ਆਪਣਾ ਲੰਘੂ ਆ ਨਾ ਜ਼ਮੀਨ ਕਰਾਉਣ ਤੋਂ, ਦੁੱਗਣੀ ਸੇਵਾ ਕਰ।
ਠੀਕ ਆ, ਤੜਕੇ ਸੁਨੇਹੀ ਲੈ ਜੀ, ਆਥਣੇ ਲੰਬਰਦਾਰ ਨੂੰ ਕਿਹਾ ਜਾ ਕੇ।
ਹਾਂ, ਉਹ ਤਾਂ ਮੈਂ ਆਪ ਹੀ ਕਰ ਲੂੰਗਾ।
ਬਸ ਫਿਰ ਬਾਹਲੇ ਦਿਨ ਨਾ ਪਾ ਕਿਤੇ ਤੇਰੀ ਮਾਸੀ ਨੂੰ ਪਤਾ ਲੱਗ ਜੇ।
ਨਾ ਨਾ, ਕੱਲ੍ਹ ਨੂੰ ਕਰਾ ਲੈਂਦੇ ਆ ਫਿਰ।
ਕੱਲ ਨੂੰ ਲੈ ਜੀ।
ਠੀਕ ਹੈ ਬੀਬੀ।
ਮੈਂ ਉਹਨੂੰ ਜੂਸ ਬਣਾ ਕੇ ਦੇ ਕੇ ਆਉਂਦੀ ਆ ਫਿਰ।
ਹਾਂ ਹਾਂ।
ਠੀਕ ਆ, ਚੰਗਾ ਫਿਰ। ਲੈ ਮੁਰਗੀ ਤਾਂ ਆਪ ਹੀ ਜਾਲ 'ਚ ਫਸ ਗਈ। ਕਿੱਦੇ ਦੀ ਫਿਰਦੀ ਸੀ, ਮੈਂ ਵੀ ਅੱਖ ਸੀ 5 ਕਿੱਲਿਆਂ ਤੇ ਵੀ 5 ਕਿੱਲੇ ਮੇਰੇ ਪੁੱਤ ਦੇ ਨਾਂ ਹੋ ਜਾਣ, ਕਿਤੇ ਛਿੰਦਰ ਨਾ ਲੈ ਜੇ। ਲੈ ਵਧੀਆ ਹੋਇਆ, ਆ ਤਾਂ ਕਿਹੜਾ ਆਪ ਹੀ ਕਹਿਤਾ ਉਹਨੇ, ਮੈਂ ਤਾਂ ਸਕੀਮ ਲਾਉਂਦੀ ਸੀ ਹਜੇ। ਚੱਲ ਵਧੀਆ ਹੋਇਆ, ਸਵੇਰੇ ਸੁਨੇਹੀ ਭੇਜ ਕੇ ਮੰਗਾ ਲੂੰਗੀ। ਲੈ ਮਾੜਾ ਜਿਹਾ ਉਹਨੂੰ ਜੂਸ ਬਣਾ ਕੇ ਦੇ ਆਵਾਂ, ਆਹੀ ਦੇ ਆਉਂਦੀ ਆ, ਚੱਲ ਪੀ ਲੂਗੀ, ਸੇਵਾ ਕਰੀਏ 2 ਦਿਨ।
ਉਰੇ ਆ ਭਾਈ, ਮੇਰੀ ਗੱਲ ਵੀ ਸੁਣ ਲਓ।
ਹਾਂ ਬੀਬੀ, ਕੀ ਹੈ?
ਉਹਨੂੰ ਵੀ ਕਰ ਲਾਂਦਾ ਹੁਣ ਵੀਰਪਾਲ ਨੂੰ ਫੋਨ, ਕਾਏ ਦਿਨ ਹੋ ਗਏ ਜ਼ਮੀਨ ਨੂੰ, 4-5 ਦਿਨ ਹੋ ਗਏ ਨੌਕਰ ਬਾਈ ਨੂੰ।
ਲੈ ਬੀਬੀ, ਤੇਰੇ ਸਾਹਮਣੇ ਹੀ ਲਾ ਲੈਣਾ ਫੋਨ, ਲੈ ਹੁਣੇ ਹੀ ਲਾ ਲੈਣਾ।
ਹੋਰ ਕੁਛ ਤਾਂ ਕਹੇ ਉਹਨੂੰ ਵੀ ਭਾਈ ਹੁਣ ਤਾਂ ਆ ਜਾ, ਹੁਣ ਤਾਂ ਆਪਦਾ ਘਰ ਸਾਂਭ ਲੈ, ਹੁਣ ਤਾਂ ਤੁਹਾਡੇ 5 ਕਿੱਲੇ ਨੌਕਰ ਪਾਤੇ ਮੈਂ।
ਹੈਲੋ।
ਹੈਲੋ।
ਹਾਂਜੀ।
ਵੀਰਪਾਲ, ਹੁਣ ਤਾਂ ਨਾਨੀ ਤੋਂ ਜ਼ਮੀਨ ਵੀ ਕਰਾ ਲਈ, ਹੁਣ ਤਾਂ ਆ ਜਾਂਦੀ।
ਮੈਨੂੰ ਕੋਈ ਜ਼ਮੀਨ ਦਾ ਲਾਲਚ ਨਹੀਂ, ਜੇ ਨਾਨੀ ਤੋਂ ਜ਼ਮੀਨ ਕਰਾ ਲਈ ਨਾ, ਇਸ ਲਾਲਚ ਨਹੀਂ ਮੈਂ ਆਉਂਦੀ, ਠੀਕ ਹੈ?
ਹੋਰ ਤੂੰ
ਜਿੰਨਾ ਚਿਰ ਨਾਨੀ ਸਿਵਿਆਂ 'ਚ ਨਹੀਂ ਜਾਂਦੀ, ਮੈਂ ਨਹੀਂ ਆਉਂਦੀ ਉਹਨਾਂ ਚਿਰ।
ਆ ਸੁਣ ਲੈ ਬੀਬੀ, ਕਹਿੰਦੀ ਜਿੰਨਾ ਚਿਰ ਨਾਨੀ ਸੇਵਾ 'ਚ ਨਹੀਂ ਨਾ ਜਾਂਦੀ, ਮੈਂ ਤਾਂ ਉਨਾ ਚਿਰ ਨਹੀਂ ਆਉਂਦੀ।
ਫਿਰ ਨਾਨੀ ਦੀ ਸੇਵਾ ਤਾਂ ਹੁਣ ਪੁੱਤ ਮਾੜੀ ਮੋਟੀ ਤਾਂ ਕਰਨੀ ਪਊ ਆਪਾਂ ਨੂੰ।
ਤੁਸੀਂ ਕਰ ਲਓ ਸੇਵਾ, ਨਾਨੀ ਲਿਆਇਓ, ਤੁਸੀਂ ਕਰ ਲਓ, ਮੈਂ ਕਿਹੜਾ ਹਟਾਉਣੀ ਹੈ ਤੁਹਾਨੂੰ ਸੇਵਾ ਕਰਨ ਤੋਂ।
ਚੱਲ ਸਾਥੋਂ ਨਹੀਂ ਤੇਰੇ ਨਾਲ ਲੜਿਆ ਜਾਂਦਾ।
ਇਹ ਤਾਂ ਲੈ ਅੜੀ ਕਰਕੇ ਬਹਿ ਗਈ। ਮੈਂ ਕਿਹੜਾ ਕਿਸੇ ਖਾਤਰ ਕੀਤਾਗਾ, ਤੁਹਾਡੇ ਖਾਤਰ ਹੀ ਕੀਤਾਗਾ।
ਮੈਂ ਤਾਂ ਤੈਨੂੰ ਮੈਂ ਤਾਂ ਬੀਬੀ ਤੈਨੂੰ ਕਿਹਾ ਹੀ ਸੀ, ਮੈਂ ਕਿਹਾ ਉਹਨੇ ਕਿੱਥੇ ਆਉਣਾ ਹੈ, ਜਦੋਂ ਉਹਨੇ ਲਖੀਰ ਹੀ ਖਿੱਚਤੀ, ਕਹਿੰਦੀ ਤੁਸੀਂ ਰੱਖ ਲਓ ਨਾਨੀ ਨੂੰ।
ਚੱਲ ਦੇਖ ਲੈ ਭਾਈ, ਮਰਜ਼ੀ ਹੈ ਤੁਹਾਡੀ।
ਚੱਲ ਵੀ ਮੈਂ ਤਾਂ ਫਿਰ ਆਪਦਾ ਕੰਮ ਜਾਣਾ ਹੈਗਾ।
ਮੈਂ ਤਾਂ ਤੁਹਾਡੇ ਖਾਤਰ ਚੰਗੇ ਹੀ ਕੀਤਾ ਸੀਗਾ, ਤੁਸੀਂ ਤਾਂ ਮਾੜਾ ਸਮਝਦੇ ਹੋਗੇ।
ਅਵਤਾਰ, ਰੋਟੀ ਲੈ ਆਂਦਾ।
ਕੀ ਹੈ? ਆਪੇ ਚੱਕ ਕੇ ਖਾਇਆ।
ਆਪੇ ਚੱਕ ਕੇ ਕਿਉਂ ਖਾਇਆ ਮਾਂ ਵੇ? ਮੈਂ ਤਾਂ ਬਿਮਾਰ ਹੋ ਰਹੀ ਹਾਂ, ਤੂੰ
ਉਹ ਤਾਂ ਤੂੰ ਬਾਹਲੀ ਕਹਿੰਦੀ ਹੁੰਦੀ ਸੀ ਮੈਂ ਤੰਦਰੁਸਤ ਹਾਂ, ਮੈਂ ਤੰਦਰੁਸਤ ਹਾਂ, ਹੁਣ ਤੁਰਿਆ ਵੀ ਨਹੀਂ ਜਾਂਦਾ, ਆਪੇ ਖਾਇਆ ਜਾ ਕੇ, ਮੈਥੋਂ ਹੀ ਲਿਆਂਦੀ ਜਾਂਦੀ।
ਰੋਟੀ ਨਾ, ਇਹ ਚ ਪਾਣੀ ਬਦਲ ਦੇ, ਕਾਇ ਦਿਨਾਂ ਦਾ ਪਿਆ ਤੌੜੇ ਚ।
ਕਿ ਫਿਰ ਪਾਣੀ ਨੂੰ ਕੀ ਹੋ ਗਿਆ, ਟਕਿਆ ਤਾਂ ਪਿਆ, ਚੱਕ ਕੇ ਪੀ ਲੈ। ਹੁਣ ਭਾਲਦੀ ਆ ਫਰਿੱਜ ਵਾਲਾ ਪਾਣੀ।
ਚੱਲ ਠੀਕ ਹੈ,
ਕੰਮ ਧੰਦੇ ਨੂੰ ਜਾਂਦੇ ਨੂੰ ਮਾਂਗਰ ਲੱਗ ਜੂ ਬੋਲ ਮਾਰਨ।
ਚੰਗਾ ਠੀਕ ਹੈ। ਕੁੜੇ ਬਲਜੀਤ, ਕੁੜੇ ਬਲਜੀਤ, ਨਹੀਂ ਤਾਂ ਰੋਟੀ ਲਿਆ ਦੇ, ਨਾ ਆ ਪਾਣੀ ਬਦਲ ਦੇ।
ਕੀ ਆ? ਪਾਣੀ ਨੂੰ ਕੀ ਹੋਇਆਗਾ? ਪਰਸੋਂ ਤਾਂ ਪਾਣੀ ਪਾਇਆਗਾ।
ਫਿਰ ਤੇ
ਪਹਿਲਾਂ ਤਾਂ ਮੁੰਡਾ ਕੰਮ ਜਾਂਦਾ ਸੀ, ਉਹ ਟੋਕਤਾ ਤੈਂ। ਹੁਣ ਮੈਂ ਕੰਮ ਕਰੀ ਜਾਨੀ ਆ, ਮੈਨੂੰ ਤਪਾਈ ਜਾਨੀ ਆ।
ਨਾ ਫਿਰ 3 ਦਿਨ ਹੋ ਗਏ ਚ ਪਾਣੀ ਪਾਏ ਨੂੰ, ਰੋਟੀ ਕਾਇ ਕਿੰਨਾ ਟਾਈਮ ਹੋ ਗਿਆ ਰੋਟੀ ਨੂੰ, ਸਾਰਿਆਂ ਨੇ ਖਾ ਲਈ, ਮੈਨੂੰ ਵੀ ਲਿਆ ਦੇ।
ਮੈਂ ਕੰਮ ਕਰੀ ਜਾਨੀ ਆ, ਹਾਏ ਰੋਟੀ ਬਣਾਈ ਨਹੀਂ, ਬਹਿ ਜਾ ਨਿਚਲੀ, ਰੋਟੀ ਵੀ ਲਿਆ ਦਾਂਗੇ ਕਦੋਂ ਬਣਾ ਲਈ।
ਬਾਖਰੂ, ਹੁਣ ਤਾਂ ਮੈਨੂੰ ਭੁੱਖ ਲੱਗੀ ਤੀ, ਹੁਣ ਮੈਂ ਰੋਟੀ ਮੰਗੀ ਤੀ।
ਆਈ ਭੁੱਖੀ ਨਹੀਂ ਮਰਦੀ ਤੂੰ।
ਉਹ ਟੱਪ ਟੱਪ ਕੇ ਵਗ ਗਿਆ, ਤੂੰ ਟੱਪਣ ਲੱਗ ਗਈ।
ਟੱਪਣ ਲੱਗੀ? ਕਾਹਤੋਂ ਟੱਪ ਦਿਆਂਗੇ? ਤੇਰੇ ਕਰਕੇ ਮੇਰੀ ਨੂੰਹ ਨਹੀਂ ਆਉਂਦੀ ਘਰੇ।
ਉਹ ਤਾਂ ਪਾਂਤ ਸਰਾਣੀ ਬਹਿੰਦੇ ਤੇ ਹੁਣ ਟੁੱਕ ਦੀ ਬੁਰਕੀ ਨਹੀਂ ਫੜਾਉਂਦੇ ਹੈਗੇ, ਹੁਣ ਭੱਜ ਭੱਜ ਪੈਂਦੇ ਨੇਗੇ। ਲੋੜਾ ਪੈ ਗਿਆ, ਮੈਂ ਤਾਂ ਉਹਦੇ ਵੀ ਹੱਥ ਵੜਾ ਤੇ ਛੋਟੀ ਦੇ ਵੀ। ਹੁਣ ਕੋਈ ਗੱਲ ਨਹੀਂ ਕਰਦਾ, ਉਦੋਂ ਕਹਿੰਦੀ ਆਏ ਆ ਫਲਾਨਾ ਧਮਕਾ ਇਮਕਾ। ਚੱਲ ਭਾਈ ਠੀਕ ਹੈ, ਮੈਂ ਤਾਂ ਉਹਦੇ ਵੀ ਹੱਥ ਵੜਾ ਤੇ ਨਾ ਆਪਦੇ ਵੜਾ ਲਏ। ਬਾਖਰੂ, ਕੀ ਬਣੂਗਾ ਹੁਣ?
ਅੱਛਾ, ਅਸੀਂ ਜ਼ਮੀਨ ਦੇ ਭੁੱਖੇ ਸੀਗੇ। ਜੇ ਤੂੰ ਮਰ ਜਾਂਦੀ ਫੇਰ ਵੀ ਮੇਰੀ ਅੱਧੀ ਨੌ ਚੜ ਜਾਂਦੀ।
ਫਿਰ
ਤੈਂ ਆਖਿਆ ਵੀ ਨੌ ਕਰਵਾ ਲੂ, ਮੇਰੇ ਮੁੰਡੇ ਨੂੰ ਆਪ ਕਿਹਾ ਤੈਂ।
ਅੱਧੀ ਤਾਂ ਚੜਦੀ, ਫਿਰ ਉਹਦੇ ਨਾਲ ਵੀ ਚੜਦੀ।
ਫਿਰ ਤੈਂ ਆਪ ਤੋਂ ਕਰਾਈ ਆ, ਅਸੀਂ ਤਾਂ ਕਿਹਾ ਨਹੀਂ ਤੈਨੂੰ।
ਕੁੜੇ ਉਦੋਂ ਤਾਂ ਏਸੀ ਥੱਲੇ ਪਾਉਂਦੇ ਸੀਗੇ, ਮੈਂ ਪੈਂਦੀ ਨਹੀਂ ਸੀ। ਹੁਣ ਮੈਨੂੰ ਆ ਸਿੱਟਿਆ ਪਿਆ ਬਾਹਰ ਗਏ, ਤੌੜੇ 'ਚ ਮੇਰਾ ਪਾਣੀ ਹੈ। ਹੈਂ?
ਫਿਰ ਤੌੜੇ 'ਚ ਠੰਡਾ ਗਾ, ਫਰਿੱਜ ਦਾ ਪੀ ਕੇ ਬਿਮਾਰ ਹੋਣਾਗਾ, ਫਿਰ ਮਰੇਂਗੇ ਇੱਥੇ।
ਹਾਂ, ਆਹੋ, ਉਦੋਂ ਕਿਵੇਂ ਦਿੰਦੀ ਤੀ ਫਰਿੱਜ 'ਚੋਂ ਕੱਢ ਕੱਢ ਕੇ ਠੰਡੇ ਤੱਤੇ। ਹੈਂ?
ਤੱਤੇ ਠੰਡੇ ਕਵੇਂ ਕਰਦੀ ਹੈਗੀ, ਬਾਹਲਾ ਤਪਾ ਰੱਖਿਆ ਤੈਂ ਤਾਂ ਮੈਨੂੰ।
ਹੁਣ ਤਪ ਗਈ ਜਦੋਂ 5 ਕਿੱਲੇ ਨੌ ਹੋ ਗਏ।
ਇਹ ਕਿਵੇਂ ਆ ਰਫਤਾਰ ਦੀ ਅੰਮੀ ਦੀ ਅੰਮ੍ਰਿਤ ਦੀ ਨਾਨੀ ਨੂੰ ਗਾਲੀ ਬੜੀਆਂ ਦੇਈ ਜਾਂਦੀ ਹੈ। ਜ਼ਮੀਨ ਜਮੂਨ ਵੀ ਮੈਨੂੰ ਲੱਗਦਾ ਕਰਾ ਲਈ ਨਾਮ ਇਹਨਾਂ ਦੇ। ਅੰਮ੍ਰਿਤ ਨੂੰ ਫੋਨ ਕਰਦਾ ਯਾਰ, ਉਹਨੂੰ ਕਹਿਣਾ ਵੀ ਐਂ ਕਰਕੇ ਆਹ ਕੰਮ ਹੋ ਰਿਹਾ ਭਾਈ, ਤੁਸੀਂ ਆਪਦੀ ਨਾਨੀ ਕੋਲੇ ਆਓ ਅਤੇ ਹਾਲ ਚਾਲ ਪੁੱਛੋ ਇਹਦਾ। ਹੈਲੋ, ਹਾਂ ਬਾਈ, ਕਿਵੇਂ ਆ? ਵਧੀਆ ਵਧੀਆ, ਹੋਰ ਘਰ ਪਰਿਵਾਰ ਠੀਕ ਹੈ? ਅੱਛਾ, ਮੈਂ ਤਾਂ ਨਾ ਤੇਰੇ ਨਾਲ ਇੱਕ ਗੱਲ ਕਰਨੀ ਸੀ। ਹਾਂ ਹਾਂ, ਅਤੇ ਉਹ ਆਪਣੀ ਜਿਹੜਾ ਨਾਨੀ ਨਹੀਂ ਆਈ ਹੋਈ ਤੁਹਾਡੀ ਇੱਥੇ, ਅਵਤਾਰ ਕੇ ਰਹਿੰਦੀ ਆ ਹੁਣ ਇੱਥੇ ਮਾਸੀ ਕੋਲੇ ਤੇਰੀ ਲਵੇ। ਅਤੇ ਉਹ ਐਂ ਸੀਗਾ, ਅੱਜ ਨਾ ਮੈਂ ਲੰਘਿਆ ਜਾਂਦਾ ਸੀਗਾ ਹੁਣ, ਮੈਨੂੰ ਲੱਗਦਾ ਉਹਨੇ ਜ਼ਮੀਨ ਜਮੂਨ ਵੀ ਨਾਮ ਲਵਾ ਲਈ ਹੈ ਨਾ। ਹਾਂ ਹਾਂ, ਲਵਾ ਲਈ, ਉਹ ਮੈਨੂੰ ਵੀ ਪਤਾ। ਉਹ ਪਹਿਲਾਂ ਤਾਂ ਵੀ ਉਹਨੂੰ ਵਧੀਆ ਰੱਖਦੇ ਸੀਗੇ, ਜਿਵੇਂ ਹੁਣ ਵੀ ਚਲੋ ਏਸੀ ਊਸੀ 'ਚ ਪਾਉਂਦੇ ਹੋਣੇ ਹੈ ਨਾ, ਵਧੀਆ ਰੱਖਦੇ ਸੀਗੇ। ਅਤੇ ਹੁਣ ਆ ਵੀ ਵਾਹਵਾ ਲੜੀ ਜਿਹੀ ਜਾਂਦੀ ਸੀ ਤੇਰੀ ਮਾਸੀ ਉਹਦੇ ਨਾਲ। ਹਾਂ ਵੀ ਤੂੰ ਮਰ ਜਾ, ਖਪ ਜਾ, ਐਂ ਵਾਹਵਾ ਕੁਛ ਜਿਹਾ ਬੋਲੀ ਜਾਂਦੀ ਸੀ ਯਾਰ। ਤੁਸੀਂ ਆਏ ਨਹੀਂ ਇੱਕ ਵਾਰ ਵੀ? ਮੈਂ ਇਹੀ ਕਹਿੰਦਾ ਸੀ ਤੁਹਾਨੂੰ ਕਿ ਮਾੜਾ ਜਿਹਾ ਇੱਕ ਅੱਧੇ ਦਿਨ ਆ ਕੇ ਜਾਂ ਅੱਜ ਹੀ ਆ ਜਾਓ, ਜਾਂ ਵੀ ਸਾਰ ਲੈ ਜਾਂਦੇ, ਵੀ ਪੁੱਛ ਲੈਂਦੇ ਵੀ ਕੀ ਗੱਲ ਹੈ। ਹਾਂ, ਆ ਜਿਓ ਫਿਰ, ਮੇਰਾ ਨਾਂ ਤਾਂ ਲਿਓ ਨਾ, ਦੇਖ ਵੀ ਮੈਂ ਦੱਸਿਆ ਹੈ ਨਾ ਵੀ ਪਿੰਡ ਦਾ ਕੰਮ ਆ, ਕਲੇਸ਼ ਪੈ ਜਾਂਦਾ। ਚੱਲ ਠੀਕ ਆ ਬਾਈ ਫਿਰ, ਚੰਗਾ।
ਬੇ ਅੰਮ੍ਰਿਤ, ਤੈਨੂੰ ਊਈਂ ਤਾਂ ਨਹੀਂ ਕਿਸੇ ਨੇ ਕਹਿਤਾ?
ਹਾਂ ਮੰਮੀ। ਨਾ ਨਾ ਮੰਮੀ, ਉਹ ਜਿਹੜਾ ਮੁੰਡੇ ਨੇ ਫੋਨ ਲਾਇਆ ਸੀ ਨਾ ਮੈਨੂੰ, ਉਹਦੇ ਨਾਲ ਬਹੁਤ ਟਾਈਮ ਦੀ ਲਿਹਾਜ਼ ਆ ਮੇਰੀ, ਖੇਡਦੇ ਖੂਡਦੇ ਰਹੇ ਆ ਜਦੋਂ ਉਰੇ ਆਉਂਦਾ ਸੀਗਾ ਮਾਸੀ ਕੋਲੇ ਮੈਂ।
ਹਾਂ, ਅੱਛਾ,
ਹਾਂ, ਤਾਂ ਕਰਕੇ ਕੁਛ ਆਪਾਂ ਜਾ ਕੇ ਦੇਖ ਲੈਂਦੇ ਹਾਂ, ਜਾ ਕੇ ਪਤਾ ਲੱਗ ਜੂਗਾ।
ਜਾ ਕੇ ਪਤਾ ਲੱਗੂ ਕਿਤੇ ਊਈਂ ਨਾ ਬਾਬਾ ਗੁਰੂ ਆਪਣੇ ਨਾਲ ਲੜਾ ਦੇਣ ਇਹਨਾਂ ਨੂੰ।
ਹਾਂ, ਨਾ ਨਾ, ਕੋਈ ਨਾ, ਆ ਜਾ। ਲੈ ਮੰਮੀ, ਨਾਨੀ ਦਾ ਪਈ ਆ। ਨਾਨੀ, ਸਤਿ ਸ਼੍ਰੀ ਅਕਾਲ ਨਾਨੀ।
ਸਤਿ ਸ੍ਰੀ ਅਕਾਲ। ਮੈਂ ਕਿਵੇਂ ਇੱਥੇ ਧੁੱਪੇ 'ਚ ਬੈਠੀ ਹੈਗੀ?
ਬਸ ਇੱਥੇ ਹਵਾ 'ਚ ਬੈਠੀ ਤੀ ਤਾਂ ਕਰਕੇ।
ਹਵਾ ਤਾਂ ਕਿੱਥੇ ਆ ਇੱਥੇ ਹਵਾ, ਤੂੰ ਅੰਦਰ ਬੈਠ, ਇੱਥੇ ਗਰਮੀ ਵਾਲੀ, ਬਿਮਾਰ ਹੋ ਜਾਏਂਗੀ।
ਚੱਲ ਫਿਰ ਐਂ ਬੈਠੀ ਤੀ ਵੀ ਉਰੀ ਆਰਾਮਦਾਰੀ ਰਹਿੰਦੀ ਹੈਗੀ ਹੈ।
ਚਾ ਨਾਨੀ, ਅੰਦਰ ਆ ਜਾਗਾ, ਅੰਦਰ ਆ ਜਾ, ਅੰਦਰ ਚੱਕ ਆਇਓ।
ਨਹੀਂ ਰਾਮਦਾਰੀ, ਆ ਜਾ ਅੰਦਰ, ਲਿਆ ਅੰਬਰ ਤੈਨੂੰ।
ਮੈਨੂੰ ਸਭ ਕੁਝ ਦੱਸਤਾ ਮੁੰਡੇ ਨੇ ਵੀ ਅੱਜ ਨਾ ਮਾਸੀ ਨੇ ਝੜਕਿਆ ਤੈਨੂੰ।
ਸਾਰਾ ਕੁਝ ਪਤਾ ਤਾਂ ਅਸੀਂ ਤਾਂ ਹੀ ਆਏ ਆ। ਨਾਲੇ ਆ ਸੜੇ ਜੇ ਤੋੜੇ ਚ ਪਾਣੀ ਪੀਨੀ ਐ ਤੂੰ ਹੈ? ਮੈਨੂੰ ਸਾਰਾ ਪਤਾ ਹੈ ਮੈਨੂੰ, ਮੈਂ ਉਹਦਾ ਕਰ ਦਿੰਨੀ ਆ ਪਤਾ ਉਹਨੂੰ ਜਾ ਕੇ ਹੁਣ।
ਹੋਰ ਇਸੇ ਚ ਹੀ ਧਰਤਾ।
ਮੈਨੂੰ ਸਾਰਾ ਪਤਾ ਲੱਗ ਗਿਆ ਗੱਲਾਂ ਦਾ। ਲੋੜ ਨਹੀਂ ਤੁਹਾਡੀ ਸਤਿ ਸ੍ਰੀ ਅਕਾਲ ਦੀ ਮੈਨੂੰ। ਇਹਦਾ ਕੀ ਹਾਲ ਕਰਤਾ ਲਿਆ ਕੇ ਉੱਥੇ ਬੀਹੀ ਚ ਪਾਤੀ, ਗਰਮੀ ਚ ਸੜਿਆ ਜਿਹਾ ਧਰਤਾ ਤੌੜਾ ਉਹਦੇ ਕੋਲੇ, ਉਹ ਚ ਪਾਣੀ ਪੀਊਗੀ ਇਹ? ਹੈ ਨਹੀਂ ਤੁਹਾਡੇ ਅੱਗ ਲੱਗਦਾ ਫਰਿੱਜ ਹੈ? ਤੁਸੀਂ ਨਹੀਂ ਆਪ ਪੀਂਦੇ ਫਰਿੱਜਾਂ ਚੋਂ?
ਸਤਿ ਸ੍ਰੀ ਅਕਾਲ ਭੈਣੇ।
ਲਿਆ ਕੇ ਉਹ ਕਰਤਾ ਇਹ।
ਸਤਿ ਸ੍ਰੀ ਅਕਾਲ ਭੈਣੇ।
ਬੜੀ ਐ ਸਤਿ ਸ੍ਰੀ ਅਕਾਲ ਦੀ, ਨਾਲੇ ਹੋਰ ਲਿਆਈ ਕਾਸਤੋਂ ਦੀ ਜਦੋਂ ਇਹਦਾ ਆਹ ਹਾਲ ਕਰਨਾ ਸੀਗਾ।
ਭੈਣੇ, ਸੇਵਾ ਤਾਂ ਕਰਦੇ ਹਾਂ ਅਸੀਂ।
ਅੱਛਾ ਕਰਦੀ ਐ, ਮੈਂ ਦੇਖ ਲਈ ਤੇਰੀ ਸੇਵਾ। ਉਹ ਜ਼ਮੀਨ ਦੀ ਮਾਰੀ ਨੇ ਕਰਿਆ ਸਭ ਕੁਛ ਤਾਂ ਵੀ ਉਹ ਨਾ ਲੈ ਜੇ। ਮੈਂ ਤਾਂ ਫੇਰ ਵੀ ਚੁੱਪ ਕਰ ਗਈ ਵੀ ਚੱਲ ਭਾਈ ਲੈ ਗਈ ਜੇ ਸਾਂਭੂਗੀ ਵਧੀਆ। ਮੈਂ ਤਾਂ ਹੁਣ ਦੇਖਿਆ ਕਿ ਸਾਨੂੰ ਸਾਰੀਆਂ ਗੱਲਾਂ ਦਾ ਪਤਾ ਲੱਗਦਾ। ਐ ਨਾ ਸੋਚੀ ਕਿਤੇ ਵੀ ਅੰਦਰ ਹੀ ਅੰਦਰ ਇਹਦੇ ਨਾਲ ਅਸੀਂ ਐ ਕਰੀ ਜਾਂਦੇ ਆਂਗੇ। ਮੈਂ ਤਾਂ ਫੇਰ ਵੀ ਇਹਦੇ ਤੇ ਰਹਿਮ ਆਇਆ, ਮੈਂ ਮੁੰਡਾ ਛੱਡਤਾ। ਮੈਂ ਆਖਿਆ ਚਲੋ ਆਪੇ ਇਹਨੂੰ ਸਾਂਭੂਗਾ। ਸੋਨੂੰ ਹੋ ਗਿਆ ਲਾਲਚ, ਮੁੰਡਾ ਤਾਂ ਭੇਜਤਾ ਉੱਥੇ ਵੀ ਅਸੀਂ ਉੱਥੇ ਲਿਜਾ ਕੇ ਜ਼ਮੀਨ ਕਰਾ ਲਾਂਗੇ। ਮੈਂ ਨਾਲ ਨਾਲ ਤਾਂ ਚੋਰੀਓਂ ਜ਼ਮੀਨ ਕਰਾ ਲਈ ਹੈ, ਮੈਨੂੰ ਪਤਾ ਵੀ ਨਹੀਂ ਲੱਗਣ ਦਿੱਤਾ ਹੈਗਾ। ਮੇਰਾ ਨਹੀਂ ਸੀ ਉਹਦੇ ਚ ਅੱਧ।
ਨਾ ਭੈਣੇ, ਅੱਜ ਸਾਂਭਦੇ ਤਾਂ ਰਹੇ ਹਾਂ ਬੇਬੇ ਨੂੰ।
ਜੇ ਉਹਨਾਂ ਚਿਰ ਸਾਮੀ ਹੈ ਜਿੰਨਾ ਚਿਰ ਜ਼ਮੀਨ ਨਹੀਂ ਕਰਾਈ, ਗੂਠਾ ਨਹੀਂ ਲੱਗਿਆ। ਜਦੋਂ ਗੂਠਾ ਲਾਤਾ ਉਦੋਂ ਬਾਅਦ ਤਾਂ ਉਹ ਉੱਥੇ ਪਈਆਂ ਉਹ ਛੜੇ ਤੋੜੇ ਚ। ਮੈਂ ਕੁੜੇ ਤੁਹਾਨੂੰ ਦੋਨਾਂ ਨੂੰ ਹੱਥ ਬੰਨ ਕੇ ਬੈਠ ਰਹੀ, ਪਾਣੀ ਪਾ ਜੋ ਮੈਨੂੰ, ਤਾਜ਼ਾ ਪਾਣੀ ਪਾ ਜੋ, ਤਾਜ਼ਾ ਪਾਣੀ ਪਾ ਜੋ। ਤੁਸੀਂ ਦੋਨਾਂ ਨੇ ਨਹੀਂ ਪਾਇਆ, ਨਾ ਮੁੰਡੇ ਨੇ ਪਾਇਆ ਨਾ ਤਾਂਏ ਪਾਇਆ। ਉਹ ਲੋਕ ਦੇਖਦੇ ਤੇ ਲੰਘਦੇ ਵੀ ਹਾਂ ਬੁੜੀ ਤੜਫੀ ਜਾਂਦੀ ਹੈ।
ਨਾ ਆ ਗਈ ਸੱਚਾਈ ਹੁਣ ਤਾਂ। ਹੁਣ ਤਾਂ ਮੰਨ ਜਾ, ਹੁਣ ਤਾਂ ਮੰਨ ਜੋ ਵੀ ਅਸੀਂ ਕਰਤੀ। ਦੇਖ ਲੈ ਸੇਵਾ, ਇਹੀ ਜੀ ਸੇਵਾ ਕਰਦੇ ਸੀ ਅਸੀਂ। ਰੋ ਨਾ ਮਾਂ ਹੁਣ, ਹੁਣ ਮੈਂ ਲੈ ਕੇ ਜਾਊਂ ਤੈਨੂੰ, ਬਿਨਾਂ ਜ਼ਮੀਨ ਤੋਂ ਤੇਰੀ ਸੇਵਾ ਕਰੂੰ ਮੈਂ। ਇਹ ਤਾਂ ਲਾਲਚਣ ਤੀਗੀ, ਇਹ ਧੀ ਨਹੀਂ ਤੀ ਤੇਰੀ, ਇਹ ਤਾਂ ਲਾਲਚ ਨੇ ਪੱਟ ਲਈ ਜ਼ਮੀਨ ਦੀ ਮਾਰੀ ਨੇ। ਲੈ ਲੈਣ ਜ਼ਮੀਨਾਂ। ਚੱਲ ਮੈਂ ਲੈ ਕੇ ਚੱਲਾਂ ਤੈਨੂੰ ਤੇ ਉੱਥੇ ਤੇਰੀ ਮੈਂ ਸੇਵਾ ਕਰੂੰਗੀ ਵਧੀਆ। ਚੱਲ।
ਨਾ ਭੈਣੇ, ਅੱਜ ਸਾਂਭ ਲਾਂਗੇ ਕੋਈ ਨਾ।
ਮੈਨੂੰ ਪਤਾ ਲੱਗ ਗਿਆ ਕਿਹੜਾ ਤੂੰ ਸਾਂਭੇਗੀ। ਮੈਂ ਤਾਂ ਹੁਣ ਇਹਨੂੰ ਲੈ ਕੇ ਜਾਊਂਗੀ। ਤੈਨੂੰ ਐ ਨਹੀਂ ਆਇਆ ਮੱਚਿਆ ਨਹੀਂ ਢਿੱਡ ਤੇਰਾ ਮਾਂ ਤੇ ਹੈ, ਤੇ ਤੂੰ ਤਾਂ ਇਹ ਬਦੀਨ ਕਰਤੀ ਉੱਥੇ ਬਿਠਾ ਕੇ। ਚੱਲ ਮਾਂ ਚੱਲੀਏ। ਨਾਲੇ ਮੇਰੀ ਇੱਕ ਗੱਲ ਸੁਣ ਲੈ, ਅੱਜ ਤੋਂ ਬਾਅਦ ਨਾ ਮੈਂ ਤੇਰੀ ਦੇਹੀ ਤੇ ਪੈਰ ਧਰਾਂ, ਨਾ ਤੂੰ ਮੇਰੀ ਤੇ ਧਰੀ। ਮੇਰਾ ਤੇਰਾ ਰਿਸ਼ਤਾ ਖਤਮ ਹੋ ਗਿਆ, ਨਾਲੇ ਬੇਬੇ ਨਾਲ ਵੀ ਹੋ ਗਿਆ ਤੇਰਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੁਸੀਂ ਸਾਡੀਆਂ ਵੀਡੀਓ ਨੂੰ ਐਂ ਪਿਆਰ ਦਿੰਦੇ ਰਹੋ ਜਿਵੇਂ ਹੁਣ ਪਿਆਰ ਦੇਈ ਜਾਂਦੇ ਹੋਗੇ। ਲਾਈਕ, ਕਮੈਂਟ, ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਤੇ ਵੀਡੀਓ ਨੂੰ ਪੂਰੀ ਵੇਖਿਆ ਕਰੋ। ਮਾਂ ਪਿਓ ਦੀ ਸੇਵਾ ਕਰਨਾ ਆਪਣਾ ਫਰਜ਼ ਹੁੰਦਾ ਹੈਗਾ, ਵੀ ਨਾ ਕਿ ਜੇ ਮਾਂ ਪਿਓ ਦੇ ਨਾਲ ਜ਼ਮੀਨ ਹੈ ਜਾਂ ਕੋਈ ਪੈਸਾ ਹੈਗਾ ਵੀ ਆਪਾਂ ਫੇਰ ਹੀ ਸੇਵਾ ਕਰਨੀ ਹੈ। ਬਿਨਾਂ ਪੈਸੇ ਤੋਂ, ਜ਼ਮੀਨ ਤੋਂ ਵੀ ਆਪਾਂ ਮਾਂ ਪਿਓ ਦੀ ਸੇਵਾ ਕਰਨੀ ਚਾਹੀਦੀ ਹੈ, ਕਿਉਂਕਿ ਉਹਨਾਂ ਨੇ ਆਪਾਂ ਨੂੰ ਜਨਮ ਦਿੱਤਾ ਹੁੰਦਾ ਹੈਗਾ। ਉਹਨਾਂ ਦੀ ਸੇਵਾ ਕਰਨਾ ਆਪਣਾ ਫਰਜ਼ ਹੈਗਾ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।